ਪਾਣੀ ਮੈਂ ਇਹਨਾਂ ਨੂੰ ਕਹਿ ਚੁੱਕਿਆ ਕਿ ਇਹਨੂੰ ਪੀ ਲਓ।
ਭਾਜੀ, ਜੇਕਰ ਤੁਸੀਂ ਲੈਟਰਿੰਗ ਬਾਥਰੂਮ ਵਾਲਾ ਪਾਣੀ ਅਸੀਂ ਵੀ ਪੀ ਲਾਂਗੇ।
ਓਏ ਹਾਲੇ ਸੁਣਿਓ ਜੇ,
ਮਾਨ ਸਾਹਿਬ, ਜੇ ਤੁਸੀਂ ਲੈਟਰਿੰਗ ਬਾਥਰੂਮ ਦਾ ਪਾਣੀ ਪੀ ਲਓਗੇ, ਕੋਈ ਬੰਦਾ ਪੀ ਲੂਗਾ, ਅਸੀਂ ਵੀ ਪੀ ਲਾਂਗੇ।
ਹੁਣ ਇਹ ਗੱਲ ਵੀ ਪੁੱਛ ਲੈਨੇ ਆ। ਨਹੀਂ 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 ਇੱਕ ਮਿੰਟ, ਇੱਕ ਮਿੰਟ, ਓਏ ਇੱਕ ਮਿੰਟ ਯਾਰ, ਇੱਕ ਇੱਕ ਮਿੰਟ ਸੁਣ, ਆਰਾਮ ਨਾਲ, ਰੌਲਾ ਨਾ ਪਾ, ਆਪਾਂ ਆਰਾਮ ਨਾਲ ਲੌਜੀਕ ਨਾਲ ਗੱਲ ਕਰਦੇ ਆ।
ਕਰਾਓ ਲੈਬ ਹੁਣੀ ਕਰਾਓ, ਅੱਜ ਹੀ ਕਰਾਓ, ਅੱਜ ਹੀ ਕਰਾਓ, ਹੁਣੀ ਲਾਈਵ ਪਾਣੀ ਭਰੋ, ਕਰਾਓ।
ਇਹ ਯਾਰ ਇੱਕ ਮਿੰਟ, ਇਹ ਪਾਣੀ, ਇਹ ਆਰਡਰ ਕੱਢਿਓ ਜੇ ਕਮਲ ਜੀ ਜਿਹੜਾ।
ਲੈ ਲੈ ਲੈ
ਇੱਕ ਮਿੰਟ ਖੜ ਜਾਓ ਜੀ। ਇਹ ਦੱਖਣੀ ਮਾਲਵੇ ਚ ਜਾਂਦਾ, ਉਹ ਕੀ ਹੈ? ਉਹ ਪਾਣੀ ਕਾਹਦਾ ਹੈ? ਇਹੀ ਪਾਣੀ ਆ ਨਾ। ਆਰਡਰ ਦਿਓ ਜੇ ਜ਼ਰਾ। ਜ਼ਿੰਮੇਦਾਰ ਬਣ ਕੇ ਗੱਲ ਕਰੋ। ਤੁਸੀਂ ਪਹਿਲਾਂ ਵੀ ਸਾਨੂੰ ਉਦੋਂ ਤਿੰਨ ਵੇਲੇ ਵੀ ਬੜਾ ਧਮਕੀਆਂ ਦਿੱਤੀਆਂ ਸੀ। ਵਪਾਰੀਆਂ ਵਾਲੀ ਜ਼ਬਾਨ ਰੱਖੋ, ਗੁੰਡਿਆਂ ਵਾਲੀ ਨਾ ਕਰੋ।
ਨਹੀਂ ਨਹੀਂ, ਤੁਹਾਡੇ ਵਿੱਚ ਮੈਂ ਦੱਸਦਾ, ਅੱਜ ਸ਼ਹਿਰ ਦੇ ਵਿੱਚ ਚਾਰ ਸੌ ਇੰਡਸਟਰੀ ਚੱਲ ਰਹੀ ਹੈ, ਸਿਰਫ ਇਹਨਾਂ ਨੂੰ ਸੀਟੀਵੀ ਆਂਦਾ, ਸਿਰਫ ਇਹਨਾਂ ਨੂੰ ਸੀਟੀਵੀ ਦਿਖਦਾ, ਹੋਰ ਕੁਝ ਨਹੀਂ ਦਿਖਦਾ।
ਇੱਕ ਮਿੰਟ, ਇੱਕ ਮਿੰਟ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ। ਓਏ ਤੁਹਾਡੀ ਕਮਲ ਜੀ, ਆਪਾਂ ਰੌਲਾ ਨਹੀਂ ਪਾਉਣਾ।
ਸਿਰਫ ਇਹਨਾਂ ਨੂੰ ਸੀਟੀਵੀ ਦਿਖਦਾ, ਹੋਰ ਕੁਝ ਨਹੀਂ ਦਿਖਦਾ। ਚਾਰ ਸੌ ਇੰਡਸਟਰੀ ਸ਼ਹਿਰ ਡਾਈਂਗ ਹੋਰ ਚੱਲਦੀ, ਉਹ ਨਹੀਂ ਦਿਖਦੀ ਇਹਨਾਂ ਨੂੰ। ਉਹ ਰਿਸ਼ਤੇਦਾਰ ਹੈ ਇਹਨਾਂ ਦੇ, ਉਹ ਇਹਨਾਂ ਦੇ ਰਿਸ਼ਤੇਦਾਰ ਹੈ,
ਇੱਧਰ ਕਰਿਓ, ਇੱਧਰ ਕਰਿਓ ਜੇ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਗੱਲ ਸੁਣ ਲੈ, ਤੂੰ ਬੋਲਣ ਵਾਲਾ।
ਉਹ ਰਿਸ਼ਤੇਦਾਰ ਹੈ ਸਾਰੇ ਇਹਨਾਂ ਦੇ।
ਇੱਕ ਮਿੰਟ ਦੱਸਿਓ ਜੇ, ਤੁਹਾਨੂੰ ਉਹਨੇ ਬਲੈਕਮੇਲਿੰਗ ਲਈ ਫੋਨ ਕੀਤਾ ਸੀ?
ਭਾਜੀ, ਚਾਰ ਸੌ ਇੰਡਸਟਰੀ ਸ਼ਹਿਰ ਚੱਲਦੀ, ਮੇਰੀ ਗੱਲ ਦਾ ਜਵਾਬ ਦੇ ਦਿਓ ਮਾਨ ਸਾਹਿਬ। ਚਾਰ ਸੌ ਇੰਡਸਟਰੀ
ਪਹਿਲਾਂ ਮੇਰੀ ਗੱਲ, ਮੈਂ ਦੇਊਂਗਾ, ਮੈਂ ਦੇਊਂਗਾ, ਪਹਿਲਾਂ ਜਵਾਬ ਦੱਸ। ਤੈਨੂੰ ਲੱਖੇ ਸਿਧਾਣੇ ਨੇ ਬਲੈਕਮੇਲਿੰਗ ਲਈ ਫੋਨ ਕੀਤਾ ਸੀ?
ਭਾਜੀ, ਫੋਨ ਦਿਖਦਾ ਪਿਆ, ਰੋਜ਼ ਤੰਗ ਕਰਦਾ ਤੁਸੀਂ। ਸਿਰਫ ਸੀ ਨੌਂ ਕਰੋੜ ਲੀਟਰ ਪਾਣੀ, ਨੌਂ ਕਰੋੜ ਲੀਟਰ ਪਾਣੀ, ਨੌਂ ਕਰੋੜ ਲੀਟਰ ਪਾਣੀ, ਹੋਰ ਪਾਣੀ ਸ਼ਹਿਰ ਦਾ ਬੰਦਾ, ਨੌਂ ਜ਼ਿਲ੍ਹਿਆਂ ਦਾ ਪਾਣੀ ਬੰਦਾ ਹੈ, ਬੱਦੀ ਦਾ ਪਾਣੀ ਬੰਦਾ ਇਹ ਚ।
ਸੁਣ ਲਈ ਗੱਲ ਆ, ਸੁਣ ਲਈ ਤੇ ਨਹੀਂਗਾ ਆ ਆ ਪੰਜ ਕਰੋੜ ਲੀਟਰ ਨਹੀਂਗਾ। ਆਰਾਮ ਨਾਲ, ਆਰਾਮ ਨਾਲ ਦੱਸ, ਆਰਾਮ ਨਾਲ, ਕਾਲੀ ਕਾਲੀ ਨਾ ਕਰੋ।
ਤੁਹਾਨੂੰ ਬੱਦੀ ਦਾ ਕਿਉਂ ਇਤਰਾਜ਼ ਨਹੀਂ? ਬੱਦੀ ਦਾ ਤੁਹਾਨੂੰ ਕਿਉਂ ਇਤਰਾਜ਼ ਨਹੀਂ ਜੀ?
ਆ ਪੰਜ ਕਰੋੜ ਲੀਟਰ ਹੈ ਕਿ ਓਏ ਅਸੀਂ ਸਾਰੇ ਜਾਣੇ ਆ, ਸੁਣ ਲੈ ਗੱਲ, ਜਿੱਥੇ ਡਾਈਂਗ ਆ ਨਾ ਪਿੰਗਲਾੜੇ ਕੋਲੇ, ਉੱਥੇ ਵੀ ਗਏ ਆ ਅਸੀਂ, ਸਾਰੇ ਪੰਜਾਬ 'ਚ ਜਾਂਦੇ ਆ।
ਚੱਲੀਏ, ਜਾਣਾ ਚਾਹੀਦਾ ਸਾਨੂੰ। ਇਸੇ ਤੁਹਾਨੂੰ ਤੁਹਾਨੂੰ ਇਹਦੇ ਨਾਲ ਹੀ ਪ੍ਰੋਬਲਮ ਹੈ, ਹੋਰ ਕਿਤੇ ਡਾਈਂਗ ਇੰਡਸਟਰੀ ਨਾਲ ਪ੍ਰੋਬਲਮ ਨਹੀਂ ਹੈਗੀ।
ਤੁਸੀਂ ਇੱਥੋਂ ਔਰ ਉਹ ਤੁਸੀਂ ਕਿਉਂ ਇਹ ਇਹ ਪਤਾ ਕਿਉਂ ਨਹੀਂ ਜਾਂਦੇ? ਕਿਉਂਕਿ ਪੰਜਾਬ ਨੂੰ ਮਾਰ ਰਹੇ ਨੇ।
ਟੈਸਟਿੰਗ ਕਰਾਓ, ਟੈਸਟ ਹੁਣੀ ਲਾਈਵ ਟੈਸਟ ਕਰਾਓ, ਹੁਣੀ ਟੈਸਟਿੰਗ ਕਰਾਓ।
ਇੱਕ ਮਿੰਟ, ਇਹ ਗੱਲ ਦੱਸੋ, ਇੱਕ ਮਿੰਟ।
ਮੈਂ ਮੀਡੀਆ ਸਾਹਮਣੇ ਕਹਿੰਦਾ, ਹੁਣੀ ਲੈਬ ਮੰਗਾਓ, ਹੁਣੀ ਪੋਲੂਸ਼ਨ ਬੋਰਡ ਸਾਰੇ ਦਾ ਲਾਈਵ ਟੈਸਟ ਕਰਾਓ ਹੁਣੀ।
ਓਏ ਤੁਹਾਨੂੰ ਤੋਂ ਮੈਨੂੰ ਬਲੈਕਮੇਲ ਇਹਨਾਂ ਨੇ ਦੱਸਿਆ, ਬਲੈਕਮੇਲਿੰਗ ਵਾਲੀ ਗੱਲ ਦੱਸ, ਕਿੱਥੇ ਫੋਨ ਆਇਆ ਤੈਨੂੰ?
ਬਿਲਕੁਲ ਹਜ਼ਾਰ ਪਰਸੈਂਟ ਬਲੈਕ ਮੇਲਰ ਹੈ, ਹਜ਼ਾਰ ਪਰਸੈਂਟ ਬਲੈਕ ਮੇਲਰ ਹੈ।
ਓਏ ਦੱਸ ਤਾਂ ਦੇ,
ਮਤਲਬ ਹੀ ਇਹਦਾ, ਮਤਲਬ ਹੀ ਉਹਦਾ ਕੀ ਹੈ ਫਿਰ ਇੱਕ ਬੰਦੇ ਨੂੰ ਤੰਗ ਕਰਨਾ? ਮਤਲਬ ਹੀ ਕੀ ਹੈ ਉਹਦਾ ਫਿਰ?
ਦੱਸੋ ਵੀ ਕਿਹੜੇ ਇੱਕ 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 ਬੰਦਾ ਕਿਹੜਾ?
ਚਾਰ ਸੌ ਢਾਈ ਦਾ ਨਾਮ ਤੁਸੀਂ ਕਿਉਂ ਨਹੀਂ ਲੈਂਦੇ? ਤੁਸੀਂ ਚਾਰ ਸੌ ਢਾਈ ਦਾ ਨਾਮ ਕਿਉਂ ਨਹੀਂ ਲੈਂਦੇ?
ਹੁਣ ਵੇਖ ਲਿਆ, ਆ ਵੇਖ ਲਿਆ।
ਪੰਜਾਬ 'ਚ ਪੂਰੀ ਡਾਈਂਗ ਇੰਡਸਟਰੀ ਚੱਲਦੀ, ਉਹਦਾ ਨਾਂ ਕਿਉਂ ਨਹੀਂ ਲੈਂਦੇ?
ਇਹ ਆਂਦੇ ਇਹ ਕਿ ਇਹ
ਤੁਹਾਨੂੰ ਜਲੰਧਰ ਦੀ ਇੰਡਸਟਰੀ ਕਿਉਂ ਨਹੀਂ ਦਿਖਦੀ? ਤੁਹਾਨੂੰ ਅੰਮ੍ਰਿਤਸਰ ਦੀ ਕਿਉਂ ਨਹੀਂ ਦਿਖਦੀ? ਤੁਹਾਨੂੰ ਲੁਧਿਆਣੇ ਦੀ ਕਿਉਂ ਦਿਖਦੀ ਹੈ?
ਓਏ ਅਸੀਂ ਅੰਮ੍ਰਿਤਸਰ ਜਾ ਕੇ ਆਏ ਆ, ਅਸੀਂ ਜਾ ਕੇ ਆਏ ਆ।
ਤੁਹਾਨੂੰ ਲੁਧਿਆਣੇ ਦੀ ਕਿਉਂ ਨਹੀਂ ਦਿਖਦੀ? ਸਿਰਫ ਤੁਹਾਨੂੰ ਇੱਕੋ ਸੀਟੀਵੀ ਕਿਉਂ ਦਿਖਦਾ ਹੈ? ਸ਼ਰੇਆਮ ਬਲੈਕ ਮੇਲਰ, ਸ਼ਰੇਆਮ ਬਲੈਕ ਲੱਖਾ ਸਿਧਾਣਾ ਬਲੈਕ ਮੇਲਰ ਮੁਰਦਾਬਾਦ, ਮੁਰਦਾਬਾਦ।
ਚੱਲ ਪਰ ਇੱਧਰ ਆ, ਇੱਧਰ ਕਰਿਓ ਜੇ। ਆ ਮੈਂ ਐਸਐਸਪੀ ਨੂੰ ਪੁੱਛਣਾ ਚਾਹੁੰਦਾ, ਇੱਕ ਮਿੰਟ ਯਾਰ, ਇੱਕ ਮਿੰਟ, ਇੱਕ ਮਿੰਟ ਖੈਰਾ ਜੀ, ਆ ਖੈਰਾ ਜੀ, ਇੱਕ ਮਿੰਟ। ਆ ਅਸੀਂ ਐਸਐਸਪੀ ਨੂੰ ਐਸਐਸਪੀ ਨੂੰ ਪੁੱਛਣਾ ਚਾਹੁੰਦੇ ਆ ਕਿ ਅਸੀਂ ਇੱਥੋਂ ਦਾ ਕਾਲਿੰਗ ਟਾਈਮ ਦਿੱਤਾ ਹੀ ਪ੍ਰੈਸ ਦਾ, ਤੁਹਾਨੂੰ ਅਸੀਂ ਸੱਦਿਆ, ਇਹ ਗੁੰਡੇ ਬਣ ਕੇ ਕਿਉਂ ਆਏ ਆ ਇੱਥੇ?
ਬਿਲਕੁਲ ਕਰੇ ਭਾਈ ਸਾਹਿਬ, ਤੁਸੀਂ ਤੁਸੀਂ ਬੱਸਾਂ ਨੇ ਬਜਰੀ ਕਿਉਂ ਪਾਈ ਤੁਸੀਂ?
ਇਹ ਗੁੰਡੇ ਬਣ ਕੇ ਕਿਉਂ ਆਏ ਆ?
ਚੁੱਕ ਰਾਤ ਨੂੰ ਚਾਰ ਵਜੇ ਬਜਰੀ ਕਿਉਂ ਪਾਈ?
ਲਾ ਲਾ ਐਂਡ order.
ਪੁਲਿਸ ਕੋਲ ਐਫ I R ਦਰਜ ਹੈ, ਐਫ I R ਦਰਜ ਹੈ ਬਜਰੀ ਦੀ।
ਓਏ ਓਏ, ਦੂਜਾ ਬੰਦਾ ਆ ਵਿੱਚ ਬੋਲ ਰਿਹਾ ਗੁੰਡਾ ਬਣ ਕੇ।
ਬਜਰੀ ਕਿਉਂ ਪਾਈ? ਬਜਰੀ ਕਿਉਂ ਪਾਈ? ਤੁਸੀਂ ਵੀ ਨਾਲ ਸੀਗਾ ਮਾਨ ਸਾਹਿਬ, ਤੁਸੀਂ ਵੀ ਨਾਲ ਸੀ, ਮੇਰੇ ਕੋਲ ਫੋਟੋ ਹੈਗੀ ਆ, ਫੋਟੋ ਦਿਖਾ ਕੇ ਫੋਟੋ ਕੱਢ ਓਏ, ਫੋਟੋਆਂ ਕੱਢ ਸਾਰੀਆਂ।
ਜਦੋਂ ਜਦੋਂ ਕੋਈ ਬੰਦਾ ਅਸੀਂ ਪ੍ਰੈਸ ਅਸੀਂ ਪ੍ਰੈਸ ਸੱਦੀ ਹੈ। ਅਸੀਂ ਕਿਹਾ ਲੈ ਵੀ ਲਾਅ ਐਂਡ ਆਰਡਰ ਸਾਡੇ ਉਲਟ ਪੈਂਦੇ, ਪੁਲਿਸ ਸਾਨੂੰ ਘਰਾਂ ਚੋਂ ਫੜਦੀ ਹੈ ਕਿ ਜੀ ਇਹ ਲਾਅ ਐਂਡ ਆਰਡਰ ਖਰਾਬ ਕਰਦੇ ਆ, ਆਹੀ ਆਂਦੇ ਆ ਨਾ। ਆ ਦੱਸੋ ਕੀ ਹੋ ਰਿਹਾ? ਫਿਰ ਮੈਂ ਅਸੀਂ ਸਾਰੇ ਬੰਦਿਆਂ ਨੂੰ ਚੁੱਪ ਕਰਾਇਆ, ਖੜ ਜਾ ਯਾਰ, ਚੁੱਪ ਕਰਾਇਆ।
ਭਾਜੀ
ਚੁੱਪ ਕਰਾ ਕੇ ਮੈਂ ਕਿਹਾ ਆਪਾਂ ਲੌਜੀਕਲ ਗੱਲ ਕਰਦੇ ਆਂ। ਆਹੀ ਕਿਹਾ ਤੁਹਾਡੇ ਸਾਹਮਣੇ, ਆਹ ਲੌਜੀਕਲ ਗੱਲ ਦਾ ਤਰੀਕਾ ਆਹ ਲੌਜੀਕਲ ਦਾ।
ਲਾ ਆਰਡਰ ਦੀ ਗੱਲ ਕਰਦਾ ਜੀ। ਰਾਤ ਨੂੰ ਆ ਕੇ ਰਾਤ ਨੂੰ ਆ ਕੇ ਬੋਥੇ ਬੋਰੀਆਂ ਪਾਈਆਂ ਸੀਮੈਂਟ ਦੇ, ਕੰਕਰੀਟ ਪੰਜ ਸੌ ਬੋਰੀ ਪਾਈ। ਸੁਣੋ ਮੇਰੀ ਗੱਲ,
ਇਸੇ ਸਵਾਲ ਦਾ ਜਵਾਬ ਲੈਂਦੇ
ਸੁਣ ਲਓ,
ਪੰਜ ਸੌ ਬੋਰੀ ਪਾਈ,
ਆ ਅਮਿਤੋਜ ਮਾਨ
ਸੁਣ ਲਓ ਗੱਲ, ਸੁਣ ਲਓ।
ਕਿਉਂ ਪਾਈ ਰਾਤ ਨੂੰ ਆ ਕੇ ਚੋਰੀ?
ਜੀ। ਇੱਕ ਅਮਿਤੋਜ ਮਾਨ ਜੀ,
ਓਏ ਅਸੀਂ ਤਾਂ ਪ੍ਰੈਸ ਕਾਨਫਰੰਸ ਕਰਕੇ ਕਿਹਾ
ਨਾ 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 ਨਾ, ਇਹਨਾਂ ਨੇ
ਇਹਨਾਂ ਦਾ ਕਹਿਣਾ ਹੈ,
ਅਸੀਂ ਰਿਹਰਸਲ ਕੀਤੀ ਹੈ,
ਇੱਕ ਮਿੰਟ ਭਾਈ ਸਾਹਿਬ, ਇੱਕ ਮਿੰਟ, ਇੱਕ
ਇਹਨਾਂ ਇੱਕ ਮਿੰਟ, ਇੱਕ ਮਿੰਟ, ਤੁਹਾਡੀ
ਅਸੀਂ ਤਾਂ ਕਿਹਾ।
ਮੈਂ ਪੂਰੀ ਮੈਂ ਪੂਰੀ ਕਰਨ ਦਿਓ, ਪੂਰੀ ਕਰਾਂ।
ਤੁਹਾਡੀ ਗੱਲ ਦਾ ਜਵਾਬ ਲੈਣ ਲੱਗਾ ਮੈਂ ਕਿ ਅਮਿਤੋਜ ਮਾਨ ਜੀ ਇਹ ਕਹਿੰਦੇ ਨੇ ਕਿ ਰਾਤ ਨੂੰ ਆ ਕੇ ਬੋਰੀਆਂ ਪਾ ਕੇ ਬੰਦ ਕਰ ਜਾਂਦੇ ਨੇ।
ਹਾਂ, ਲਓ ਲਓ ਲਓ।
ਤੁਸੀਂ ਅੱਜ ਕੀ
ਸੁਣੋ ਗੱਲ, ਸੁਣ ਲਓ
ਇਹਨਾਂ
ਬੋਰੀਆਂ ਪਾਣ ਆਏ ਸੀ?
ਗੱਲ, ਸੁਣ ਲਓ ਗੱਲ।
ਨੇ ਪ੍ਰੈਸ ਨੋਟ ਦਿੱਤਾ ਵੀ ਅਸੀਂ ਰਿਹਰਸਲ ਕਰ ਲਈ ਹੈ। ਅਮਿਤੋਜ ਮਾਨ ਜੀ ਦਾ ਬਿਆਨ ਸੀ,
ਓਏ ਸੁਣ ਲਓ, ਓਏ ਸੁਣ ਲਓ, ਮੈਂ ਤਾਂ ਜਿਹੜੀ ਗੱਲ, ਓਏ ਬਸ ਸੁਣ
ਅਮਿਤੋਜ ਮਾਨ ਦੀ ਬਹਿਸ ਸੀਗੀ, ਅਸੀਂ ਕਿਉਂ ਰਾਖੀ ਨਾ ਕਰੀਏ?
ਕੀ ਤੁਸੀਂ ਕੀ ਤੁਸੀਂ ਅੱਜ ਬੋਰੀ ਕੀ ਤੁਸੀਂ ਅੱਜ ਬੋਰੀਆਂ ਪਾਣ ਆਏ ਸੀ?
ਯਾਰ, ਗੱਲ ਬੋਲੀ ਜਾਂਦਾ ਪਤੰਦਰ। ਹੁਣ ਮੈਨੂੰ ਤਾਂ ਇੱਕ ਨਹੀਂ, ਸੁਣ ਲਓ ਦੋਨੇ ਸਾਰਾ ਤਾਂ।
ਪਾਈਆਂ ਪਾਈਆਂ ਪਾਈਆਂ।
ਓ ਯਾਰ ਖੜ ਜਾ ਤੂੰ,
ਚਲੋ ਇੱਕ ਜਵਾਬ ਲੈਣ ਦਿਓ, ਜਵਾਬ ਲੈਣ ਦਿਓ।
ਐਫ I R ਵੀ ਹੈਗੀ ਹੈ।
ਦਸ ਯਾਰ ਬੋਲੀ ਜਾਂਦਾ, ਬੋਲੀ ਕਿਉਂ ਜਾਂਦਾ ਪਤੰਦਰਾ?
ਅੱਜ ਦਾ ਜਵਾਬ ਲੈ ਲੈਣ ਦਿਓ, ਅੱਜ ਕਰਨ ਕੀ ਆਏ ਨੇ?
ਮੈਨੂੰ ਬੋਲ ਲੈਂਦੇ, ਮੈਂ ਝੂਠ ਬੋਲਿਆ ਤਾਂ ਕਹਿ ਦੀ। ਪ੍ਰਿੰਸ ਕਰਕੇ ਕਿਹਾ ਕਿ ਅਸੀਂ ਰਿਹਰਸਲ ਕੀਤੀ ਹੈ, ਬੰਦ ਨਹੀਂ ਕੀਤਾ। ਬੰਦ ਕਰਨ ਦੀ ਰਿਹਰਸਲ ਕੀਤੀ ਤਾਂ ਬੰਦ ਕਰਨ ਦਾ ਟਾਈਮ ਦਿੱਤਾ ਸੀ ਤਿੰਨ ਦਸੰਬਰ।
ਬੋਰੀਆਂ ਪਾ ਕੇ ਬੋਰੀਆਂ ਪਾ ਕੇ ਬੰਦ ਕੀਤਾ।
ਓਏ ਖੜ ਜਾ, ਤੇ ਰਿਹਰਸਲ ਕਿਵੇਂ ਹੁੰਦੀ ਆ ਹੁਣ ਦੱਸੋ, ਰਿਹਰਸਲ ਕਿਵੇਂ?
ਕੰਕਰੀਟ ਦੀਆਂ ਬੋਰੀਆਂ ਕਿਉਂ ਪਾਈਆਂ ਫਿਰ? ਕੰਕਰੀਟ ਦੀਆਂ ਬੋਰੀਆਂ ਕਿਉਂ ਪਾਈਆਂ ਫਿਰ?
ਓਏ ਮੈਂ ਦੱਸ ਰਿਹਾ, ਓਏ ਸੁਣ ਲਾ।
ਤੁਹਾਡੇ ਕੋਲ ਕੀ ਅਧਿਕਾਰ ਆ ਕੰਕਰੀਟ ਦੀਆਂ ਬੋਰੀਆਂ ਪਾਉਣ ਦਾ? ਤੁਹਾਡੇ ਕੋਲ ਕੀ ਅਧਿਕਾਰ ਆ ਅਮਿਤੋਜ ਮਾਨ ਦੀ ਬੋਰੀਆਂ ਪਾਉਣ ਦਾ? ਦੱਸੋ ਮੈਨੂੰ, ਤੁਹਾਡੇ ਕੋਲ ਅਧਿਕਾਰ ਹੈ ਕੋਈ?
ਹੁਣ ਦੱਸ, ਦੱਸੋ ਹੁਣ ਆ ਆ ਵਪਾਰੀਆਂ ਵਾਲੀ ਜ਼ੁਬਾਨ ਹੈ ਆ ਵਪਾਰੀਆਂ।
ਤੁਹਾਡੇ ਕੋਲ ਅਧਿਕਾਰ ਹੈ ਕੋਈ ਬੋਰੀਆਂ ਪਾਉਣ ਦਾ?
ਓਏ ਅਸੀਂ ਤਾਂ ਕਿਹਾ, ਇੱਕ ਮਿੰਟ ਗੱਲ ਸੁਣੋ ਜੇ, ਮੈਂ ਤਾਂ ਕਿਹਾ ਕਿ ਅਸੀਂ ਕਿਹਾ, ਮੈਂ ਮੁੱਕਰ ਰਿਹਾ।
ਮੈਂ ਐਫ I R ਹੋਈ ਹੈ, ਸਪੈਸ਼ਲ ਐਫ I R, ਗੱਡੀ ਨੰਬਰ ਆਇਆ।
ਅਸੀਂ ਤਾਂ ਪ੍ਰੈਸ ਕਾਨਫਰੰਸ ਅਗਲੇ ਦਿਨ ਕਰਕੇ ਕਿਹਾ ਕਿ ਅਸੀਂ ਰਿਹਰਸਲ ਕੀਤੀ ਹੈ। ਹੁਣ ਇਹ ਦੱਸਣਗੇ ਕਿ ਆ ਜਿਹੜਾ ਗੈਰ
ਤੁਹਾਡੇ ਕੋਲ ਕੀ ਰਾਈਟ ਸੀ ਅਮਿਤੋਜ ਮਾਨ ਜੀ ਬੋਰੀਆਂ ਪਾਉਣ ਦਾ?
ਤੁਸੀਂ ਲੱਖੇ ਵਾਲੀ ਗੱਲ ਦਾ।
ਤੁਹਾਡੇ ਘਰ ਦੀ ਸੀਵਰੇਜ ਪਾਣੀ ਕੋ ਬੋਰੀ ਪਾ ਜਾਵੇ, ਕਿੱਦਾਂ ਲੱਗੂਗਾ ਤੁਹਾਨੂੰ?
ਅੱਛਾ ਇੱਕ ਦੱਸਿਓ ਜੇ
ਤੁਸੀਂ ਰਾਤ ਨੂੰ ਕਿਉਂ ਪਾਈਆਂ? ਦਿਨੇ ਪਾਣ ਆਂਦੇ, ਚੋਰੀ ਕਿਉਂ ਕੀਤੀ?
ਹੁਣ ਇਹ ਤੂੰ ਤੂੰ ਬੋਲ ਰਿਹਾ ਕਿ ਮੈਨੂੰ ਸੁਣ ਰਿਹਾ?
ਮੈਂ ਮੈਂ ਜਵਾਬ ਰਿਹਾ ਤੁਹਾਨੂੰ ਗੱਲ ਦਾ।
ਨਹੀਂ ਨਹੀਂ, ਹੁਣ ਮੈਨੂੰ ਜਵਾਬ ਦੇ ਲਾ, ਦੇ ਲਾ।
ਹਾਂ, ਤੁਸੀਂ ਤੁਸੀਂ ਪਾਈਆਂ ਨਾ ਬੋਰੀਆਂ?
ਨਹੀਂ ਯਾਰ, ਇਹ ਬੰਦਾ ਕਮਲਾ ਹੋ ਗਿਆ, ਮੈਂ ਹੁਣੇ ਤਾਂ ਕਹਿ ਕੇ ਹਟਿਆ।
ਤੁਸੀਂ ਬੋਰੀਆਂ ਪਾਈਆਂ?
ਹੁਣ ਤੂੰ ਮੇਰੀ ਗੱਲ ਦਾ ਜਵਾਬ ਦੇ, ਜਿਹੜਾ ਤੂੰ ਲੱਖੇ ਦੇ ਬਾਰੇ ਕਿਹਾ।
ਬਿਲਕੁਲ
ਹੁਣ ਮੈਨੂੰ ਇਹ ਦੱਸ, ਤੁਹਾਡੇ ਚੋਂ ਕਿਹਨੂੰ ਲੱਖੇ ਦਾ ਫੋਨ ਆਇਆ ਤੇ ਫੋਨ ਰਿਕਾਰਡ ਵੀ ਹੋਊਗਾ?
ਭਾਜੀ, ਦੋ ਮੈਂ ਗੱਲ ਕਰਦਾ, ਪੰਜ ਸੌ ਇੰਡਸਟਰੀ ਸ਼ਹਿਰ 'ਚ ਹੈ, ਪੰਜ ਸੌ ਇੰਡਸਟਰੀ ਸ਼ਹਿਰ 'ਚ ਹੈ, ਹਜ਼ਾਰ ਪੰਦਰਾਂ ਸੌ ਇੰਡਸਟਰੀ ਪੰਜਾਬ 'ਚ ਹੈ।
ਮੈਨੂੰ ਇਹ ਗੱਲ ਦਾ ਸਿੱਧਾ ਜਵਾਬ ਲਿਓ ਜੇ ਇਹਦੇ ਕੋਲੋਂ।
ਸਿਰਫ ਇਹਨੂੰ ਨੌਂ ਕਰੋੜ ਲੀਟਰ ਪਾਣੀ ਦਿਖਦਾ ਲੱਖੇ ਨੂੰ ਤਾਂ, ਅਮਿਤੋਜ ਮਾਨ ਨੂੰ ਹੋਰ ਕਿਸੇ ਨੂੰ ਦਿਖਦਾ ਨਹੀਂ ਕੋਈ, ਹੋਰ ਦਿਖਦਾ ਨਹੀਂ ਕੋਈ।
ਹੁਣ ਸੁਣ ਲਿਓ ਜੇ ਗੱਲ।
ਫਿਰ ਇਹਦਾ ਮਤਲਬ ਬਲੈਕਮੇਲਿੰਗ ਹੀ ਹੁੰਦੀ ਹੈ,
ਓਏ ਅੱਛਾ ਅੱਛਾ, ਕੀ ਨਾਂ ਕੀ ਹੈ ਇਹਨਾਂ ਦਾ?
ਤੁਹਾਡੇ ਵੱਲੋਂ ਲੱਖਾ ਸਿਧਾਣਾ ਨੂੰ ਬਲੈਕਮੇਲਰ ਕਿਹਾ ਜਾਂਦਾ ਹੈ, ਤਾਂ ਕੀ
ਇਹਨਾਂ ਦਾ ਨਾਂ ਕੀ?
ਬਿਲਕੁਲ ਬਲੈਕਮੇਲਰ ਹੈ।
ਮਿਸਟਰ ਚੌਹਾਨ।
ਬਲੈਕਮੇਲਿੰਗ ਕੀਤੀ ਜਾ ਰਹੀ, ਕਿਸ
ਅੱਜ ਬਠਿੰਡਾ ਹੈ,
ਓ
ਤਰੀਕੇ ਕੀਤਾ ਜਾ ਰਹੀ ਹੈ?
ਬਠਿੰਡਾ ਜਿੰਨੇ ਹਸਪੀਟਲ ਹੈ, ਜਿੰਨੇ ਸਾਰਾ ਕੁਝ ਹੈ, ਜਿੰਨੇ ਜਿੰਨੇ ਹਸਪੀਟਲ ਆ, ਸਾਰਾ ਦਾ ਮਹੀਨਾ ਲੈਂਦਾ।
ਚੌਹਾਨ ਸਰ, ਉਹ ਡਿੱਗ ਨਾ ਪਈ ਪਤੰਦਰਾ।
ਅਸੀਂ ਮਹੀਨਾ ਨਹੀਂ ਦੇਣਾ, ਸਾਡੀ ਜੁੱਤੀ ਕਾਇਮ ਹੈ।
ਕੀ ਲੱਖਾ ਸਿਧਾਣਾ ਮਹੀਨਾ
ਦੇਖੋ ਗੱਲ ਸੁਣ ਲਓ।
ਅਸੀਂ ਨਹੀਂ ਦਿੰਦੇ, ਅਸੀਂ ਨਹੀਂ
ਲੈਂਦਾ?
ਓ ਯਾਰ ਕਿਉਂ ਐਵੇਂ
ਦੇਣਾ ਮਹੀਨਾ।
ਮਹੀਨਾ ਲੈਣ ਦਾ ਕੋਈ ਸਬੂਤ?
ਲੈਂਦਾ ਮਹੀਨਾ, ਹਰ ਹਸਪੀਟਲ ਮਹੀਨਾ
ਇਹਨਾਂ ਦੇ ਵੱਲੋਂ
ਇਹ ਕਹੀ ਜਾਂਦਾ, ਸੁਣੀ ਜਾਂਦਾ।
ਲੈਂਦਾ, ਹਰ ਹਸਪੀਟਲ ਮਹੀਨਾ ਲੈਂਦਾ।
ਇੱਕ ਮਿੰਟ ਗੱਲ ਸੁਣ ਲਓ ਮੇਰੀ। ਆ ਇੱਕ ਮਿੰਟ ਖੋਲ, ਸਬੂਤ ਹੈ, ਪੁੱਛੋ ਇਹਨਾਂ ਕੋਲ
ਕੋਈ ਸਬੂਤ ਦੋਗੇ ਜੀ? ਮਹੀਨਾ ਲੈਣ ਦਾ ਕੋਈ ਸਬੂਤ ਦੋਗੇ?
ਜੀ ਬਿਲਕੁਲ ਸਬੂਤ ਦੇ ਦਾਂਗੇ, ਸਬੂਤ ਵੀ ਦੇ ਦਾਂਗੇ, ਦੇ ਦਾਂਗੇ ਸਬੂਤ ਵੀ।
ਦਿਓ ਫਿਰ।
ਸਬੂਤ ਦੇ ਦਿਓ, ਸਬੂਤ ਦੇ।
ਬਠਿੰਡਾ ਜਾਊਂਗਾ, ਲੈ ਕੇ ਦਊਂਗਾ ਸਬੂਤ।
ਆ ਗਲਾਸ ਤਾਂ ਚੱਕੀ ਫਿਰਦਾ, ਕੱਢ ਕੱਢ ਸਬੂਤ।
ਸਾਹਮਣੇ ਸਬੂਤ ਹੈ। ਇੱਕ ਨੌਂ ਕਰੋੜ ਲੀਟਰ ਪਾਣੀ ਦਿਖਦਾ, ਹੋਰ ਪਾਣੀ ਨਹੀਂ ਦਿਖਦਾ।
ਹੁਣ ਇਸ ਬੰਦੇ ਤੇ ਇਸ ਇਸ ਬੰਦੇ ਤੇ ਮਾ- ਇਸ ਬੰਦੇ ਦਾ ਵੇਖ ਲਓ ਕੀ ਕਹਿ ਰਿਹਾ।
ਇੱਕ ਨੌਂ ਕਰੋੜ ਲੀਟਰ ਪਾਣੀ ਦਾ ਹੋਰ ਨਹੀਂ ਦਿਖਦਾ।
ਸਰ ਸਰ ਪਹਿਲਾਂ ਤੁਸੀਂ ਕਿਹਾ ਕਿ ਬਲੈਕਮੇਲਿੰਗ ਮੈਂ ਕਹਿੰਦਾ ਸਬੂਤ ਦੇ ਦਿਓ ਬਾਈ ਜੀ।
ਸਬੂਤ ਦੇਗਾ ਇੱਥੇ।
ਭਾਈ ਸਾਹਿਬ, ਪੰਜਾਬ ਦੇ ਵਿੱਚ ਹਜ਼ਾਰ ਡਾਈਂਗ ਇੰਡਸਟਰੀ ਹੈ, ਸਿਰਫ ਆ ਦੋ ਸੌ ਡਾਈਂਗ ਇੰਡਸਟਰੀ ਟਾਰਗੇਟ
ਸਬੂਤ ਦੇ ਦਿਓ, ਸਬੂਤ ਦੇ ਦਿਓ। ਤੁਹਾਡੇ ਕੋਲ ਕੋਈ ਸਬੂਤ ਹੈ?
ਸਿਰਫ ਸਿਰਫ ਆ ਦੋ ਆ ਦੋ ਸੀਟੀਵੀ ਦਿਖਦੇ ਆ।
ਕਿਉਂ? ਦੋ ਸੌ ਟਾਰਗੇਟ ਕਿਉਂ?
ਹੁਣ ਮੈਂ ਤੇਰਾ ਮੈਂ ਜਵਾਬ ਦਿੰਨਾ ਤੈਨੂੰ।
ਉਹਦਾ ਕੀ ਮਤਲਬ ਹੈ?
ਮੇਰੀ ਗੱਲ ਸੁਣੋ ਚੌਹਾਨ ਸਾਹਿਬ, ਚੌਹਾਨ ਸਾਹਿਬ ਮੇਰੀ ਗੱਲ ਸੁਣੋ, ਚੌਹਾਨ ਸਾਹਿਬ ਗੱਲ ਸੁਣ ਲਓ।
ਉਹਦਾ ਕੀ ਮਤਲਬ ਹੈ? ਅੱਗੇ ਨਾ ਹੋ ਜਾਓ ਮਾੜੇ ਜੇ,
ਉਹ ਕੋਈ ਗੱਲ ਨਹੀਂ, ਮੈਂ ਰੋਕਿਆ, ਮੈਂ ਡਿੱਗਣ ਨਹੀਂ ਦਿੰਦਾ, ਬੇਫਿਕਰ ਰਹੋ।
ਥੋੜਾ ਪਿੱਛੇ, ਥੋੜਾ ਪਿੱਛੇ, ਪਿੱਛੇ ਨਾ ਹੋ ਜਾਓ ਥੋੜਾ ਜਿਹਾ।
ਮੇਰੀ ਇੱਕ ਗੱਲ ਸੁਣੋ, ਮੈਂ ਤੁਹਾਨੂੰ ਦੱਸ ਰਿਹਾ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ, ਅਸੀਂ ਬੱਦੀ ਵਾਲੇ ਦੇ ਵੀ ਗਏ ਆ, ਮੇਰਾ ਫੇਸਬੁੱਕ ਵੀ ਪਰ ਕੋਈ ਚੈਨਲ ਵੇਖ ਲਓ, ਸੁਣ ਲਓ ਗੱਲ। ਅਸੀਂ ਅੰਮ੍ਰਿਤਸਰ ਵਾਲੇ ਤੇ ਵੀ ਗਏ ਆ, ਸਾਰੀਆਂ ਡਾਈਂਗ ਯੂਨਿਟ, ਔਰ ਤੁਹਾਨੂੰ ਹੋਰ ਦੱਸ ਦਿਆਂ, ਮੇਰੀ ਗੱਲ ਤਾਂ ਸਾਰੇ ਥਾਂ ਲਾਇਆ, ਓਏ ਲਾਇਆ ਵੇਖ ਤਾਂ ਲਓ ਚੱਲ ਕੇ, ਮੈਂ ਉਹੀ ਤਾਂ ਕਹਿ ਰਿਹਾ।
ਧਰਨਾ ਕਿਹਦੇ ਖਿਲਾਫ ਲਾਇਆ? ਧਰਨਾ ਕਿਹਦੇ ਖਿਲਾਫ ਲਾਇਆ?
ਮੇਰੀ ਗੱਲ ਸੁਣ ਲਓ ਪਹਿਲਾਂ ਧਿਆਨ ਨਾਲ। ਅਸੀਂ ਕੱਲਾ ਤੁਹਾਡਾ ਨਹੀਂ, ਅਸੀਂ ਪੇਪਰ ਮਿਲ ਵਾਲਿਆਂ ਦੇ ਉਲਟ ਵੀ ਗਏ ਆ ਔਰ ਦੋ ਫੈਕਟਰੀਆਂ ਬੰਦ ਵੀ ਕਰਾਈਆਂ। ਇੱਕ ਗੱਲ ਸੁਣ ਲੈ, ਗੱਲ ਸੁਣ ਲਾ ਯਾਰ।
ਕਦੇ ਪੰਜਾਬ 'ਚ ਤੁਸੀਂ ਕਦੇ ਇੰਡਸਟਰੀ ਲਵਾਉਣ ਦੀ ਗੱਲ ਕੀਤੀ ਆ? ਬੰਦ ਕਰਾਉਣ ਦਾ ਤੁਹਾਡਾ ਠੇਕਾ ਲਿਆ ਤੁਸੀਂ? ਕਦੇ ਇੰਡਸਟਰੀ ਲਾਉਣ ਦੀ ਗੱਲ ਕੀਤੀ ਤੁਸੀਂ?
ਆ ਹੁਣ ਆ ਗਏ, ਆ ਬਦਲ ਗਏ, ਅਸੀਂ ਆਣੇ ਆ
ਪੰਜਾਹ ਹਜ਼ਾਰ ਲੋਕਾਂ ਨੂੰ ਰੁਜ਼ਗਾਰ, ਲੱਖ ਲੋਕਾਂ ਨੂੰ ਰੁਜ਼ਗਾਰ ਦਿੰਦੇ ਅਸੀਂ। ਲੱਖ ਸਾਡੇ ਕੋਲ ਲੱਖ ਬੰਦੇ ਆ, ਸਾਡੇ ਕੋਲ ਲੱਖ ਬੰਦੇ ਨੂੰ ਰੁਜ਼ਗਾਰ ਦਿੰਦੇ ਆ, ਲੱਖ ਬੰਦੇ ਨੂੰ।
ਤੇ ਕਿੰਨੇ ਲੋਕਾਂ ਨੂੰ ਮਾਰ ਰਹੇ ਹੋ ਯਾਰ। ਇਹਨੂੰ ਬੋਲ ਲੈਣ ਦਿਓ ਪਹਿਲਾਂ।
ਸੱਠ ਕਰੋੜ ਰੁਪਇਆ ਸਾਫ਼ ਕਰਨ ਦੇ ਲਾਉਂਦੇ ਆ ਪਾਣੀ। ਚਲੋ ਸਾਰਾ ਮੀਡੀਆ ਤੁਹਾਨੂੰ ਦਿਖਾਈਏ, ਬਾਣ ਸਾਹਿਬ ਚਲੋ ਤੁਹਾਨੂੰ ਦਿਖਾਈਏ।
ਹੁਣ ਹੁਣ ਬੋਲਣਾ ਮੈਂ, ਹੁਣ ਹੁਣ ਸਾਹ ਲੈ ਲੇਗਾ।
ਅਠਾਰਾਂ ਕਿੱਲੇ 'ਚ ਪਲਾਂਟ ਲਾਇਆ। ਜਿਹੜੀ ਇੰਡਸਟਰੀ ਸਾਫ਼ ਕਰਦੀ ਹੈ ਪਾਣੀ, ਜਿਹੜੀ ਇੰਡਸਟਰੀ ਸਾਫ਼ ਕਰਦੀ ਹੈ ਉਹਨੂੰ ਟਾਰਗੇਟ ਆ, ਜਿਹੜੀ ਸਿੱਧਾ ਪਾਉਂਦੀ ਹੈ ਉਹਨਾਂ ਦੇ ਰਿਸ਼ਤੇਦਾਰ ਹੈ, ਉਹਨਾਂ ਦੇ ਰਿਸ਼ਤੇਦਾਰ ਹੈ।
ਅੱਛਾ, ਹੁਣ ਸਾਹ ਲੈ ਲਿਆ, ਹੁਣ ਚੁੱਪ, ਹੁਣ ਬੋਲਣਾ। ਹੁਣ ਦੱਸਿਓ ਜੇ ਜਿਹੜੀ ਇਹ ਗੱਲ ਕਹਿ ਰਿਹਾ। ਉਹ ਯਾਰ ਐ ਨਾ ਕਰੋ, ਵਿੱਚ ਨਾ ਬੋਲੋ, ਸਾਡਾ ਕੋਈ ਬੰਦਾ ਬੋਲ ਰਿਹਾ, ਵਿੱਚ ਗੱਲ ਕਰਨ ਦਿਓ। ਜੇ ਆਪਾਂ ਗੱਲ ਖੜ ਗਏ ਆ, ਤੁਸੀਂ ਸਾਨੂੰ ਸੱਦੇ ਦਿੰਦੇ ਰਹੇ ਹੋਣਾ, ਅੱਜ ਖੜ ਗਏ ਤੇ ਗੱਲ ਕਰ ਲਓ। How you tell me, ਸੱਦ ਲਈ ਇਹਨਾਂ ਨੂੰ, ਤੇਰੇ ਕਹਿਣ ਤੇ ਆ ਜਾਣਗੇ।
ਚਲੋ ਪਾਓ ਤਾਂ ਸਹੀ,
ਆਹ ਵੇਖ ਲਓ ਯਾਰ, ਇੱਕ ਮਿੰਟ ਕੈਮਰਿਆਂ ਨੂੰ ਵਿਖਾ ਦਿਓ ਜੀ। ਆਹ ਹੈ ਮਾਮਲਾ। ਹੁਣ ਇਹ ਆਂਦੇ ਜਿਹੜਾ ਕੰਮ ਇਹਨਾਂ ਦਾ ਵੀ ਕਰਾ ਦਿੰਦਾ, ਮੈਨੂੰ ਪਤਾ ਹੈ ਕੀ ਕਰਨਾ ਚਾਹ ਰਹੇ ਆ। ਖੜ ਜਾ, ਖੜ ਜਾ, ਹੁਣ ਰੱਖੀ ਰੱਖੀ ਗਲਾਸ ਰੱਖਿਆ। ਆਹ ਵੇਖ ਲਓ ਜੀ, ਪਾ ਲੱਗੇ
ਪਾ ਦਿਓ, ਪਾ ਦਿਓ, ਪੂਰਾ ਭਰ ਕੇ ਪਾਣਾ ਚਾਹੀਦਾ। ਹਲੋ, ਆਪਾਂ ਤੁਸੀਂ ਆਪਣੇ ਹੱਥ 'ਚ ਫੜੋ।
ਆ ਆ ਆ ਨਾ, ਆ ਵੇਖ ਲਓ, ਪਹਿਲਾਂ ਮੈਨੂੰ ਫੜਾ ਦੇ।
ਹਲੋ, ਦੇਖ ਲਓ, ਇਹ ਪਾਣੀ ਸਾਫ਼ ਕਰਦੇ ਹਾਂ ਅਸੀਂ।
ਆ ਵੇਖ ਲਓ ਭਾਈ, ਇਹ ਸਾਫ ਪਾਣੀ ਹੈ। ਹੁਣ ਇਹ ਜੇ ਸਾਫ ਪਾਣੀ, ਮੈਂ ਇਹਨਾਂ ਨੂੰ ਕਹਿ ਚੁੱਕਿਆ ਕਿ ਇਹਨੂੰ ਪੀ ਲਓ।
ਆ ਮੈਟਲ ਇਹ ਥੱਲੇ ਕੀ ਆ?
ਭਾਜੀ, ਜੇਕਰ ਤੁਸੀਂ ਲੈਟਰਿੰਗ ਬਾਥਰੂਮ ਵਾਲਾ ਪਾਣੀ ਅਸੀਂ ਵੀ ਪੀ ਲਾਂਗੇ।
ਓਏ ਯਾਰ ਸੁਣਿਓ ਜੇ,
ਮਾਨ ਸਾਹਿਬ, ਜੇ ਤੁਸੀਂ ਲੈਟਰਿੰਗ ਬਾਥਰੂਮ ਦਾ ਪਾਣੀ ਪੀ ਲਓਗੇ, ਕੋਈ ਬੰਦਾ ਪੀ ਲੂਗਾ, ਅਸੀਂ ਵੀ ਪੀ ਲਾਂਗੇ।
ਹੁਣ ਇਹ ਗੱਲ ਵੀ ਪੁੱਛ ਲੈਨੇ ਆ।
ਜੇ ਇਹਦਾ ਲੈਬ ਟੈਸਟ ਕਰਾ ਦਈਏ ਹੁਣੇ,
ਨਹੀਂ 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 ਨਹੀਂ, ਇੱਕ ਮਿੰਟ,
ਕਰਾਓ ਲੈ, ਹੁਣੀ
ਜੇ ਲੈਬ
ਇੱਕ ਮਿੰਟ,
ਕਰਾਓ, ਅੱਜ ਹੀ ਕਰਾਓ,
ਟੈਸਟ ਕਰਾ ਦਈਏ।
ਓਏ ਯਾਰ ਇੱਕ ਮਿੰਟ, ਇੱਕ ਮਿੰਟ ਸੁਣ, ਆਰਾਮ ਨਾਲ, ਰੌਲਾ ਨਾ ਪਾ, ਆਪਾਂ ਆਰਾਮ ਨਾਲ ਲੌਜੀਕ ਨਾਲ ਗੱਲ ਕਰਦੇ ਆ।
ਅੱਜ ਹੀ ਕਰਾਓ, ਹੁਣੀ ਲਾਈਵ ਪਾਣੀ ਭਰੋ, ਕਰਾਓ।
ਇੱਕ ਇੱਕ ਮਿੰਟ ਭਾਈ,
ਇਹ ਯਾਰ ਇੱਕ ਮਿੰਟ, ਇਹ ਪਾਣੀ, ਇਹ ਆਰਡਰ ਕੱਢਿਓ ਜੇ ਕਮਲ ਜੀ ਜਿਹੜਾ, ਇੱਕ ਮਿੰਟ ਖੜ ਜਾਓ ਜੀ।
ਆਰਡਰ ਆ, ਲੈ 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 ਆਰਡਰ।
ਇਹ ਦੱਖਣੀ ਮਾਲਵੇ ਚ ਜਾਂਦਾ, ਉਹ ਕੀ ਹੈ? ਉਹ ਪਾਣੀ ਕਾਹਦਾ ਹੈ? ਇਹੀ ਪਾਣੀ ਹੈ ਨਾ। ਆਰਡਰ ਦਿਓ ਜੇ ਜ਼ਰਾ। ਜ਼ਿੰਮੇਦਾਰ ਬਣ ਕੇ ਗੱਲ ਕਰੋ। ਤੁਸੀਂ ਪਹਿਲਾਂ ਵੀ ਸਾਨੂੰ ਉਦੋਂ ਤਿੰਨ ਵੇਲੇ ਵੀ ਬੜਾ ਧਮਕੀਆਂ ਦਿੱਤੀਆਂ ਸੀ। ਵਪਾਰੀਆਂ ਵਾਲੀ ਜ਼ਬਾਨ ਰੱਖੋ, ਗੁੰਡਿਆਂ ਵਾਲੀ ਨਾ ਕਰੋ।
ਨਹੀਂ ਨਹੀਂ, ਤੁਹਾਡੇ ਵਿੱਚ ਮੈਂ ਦੱਸਦਾ, ਅੱਜ ਸ਼ਹਿਰ ਦੇ ਵਿੱਚ ਚਾਰ ਸੌ ਇੰਡਸਟਰੀ ਚੱਲ ਰਹੀ ਹੈ, ਸਿਰਫ ਇਹਨਾਂ ਨੂੰ ਸੀਟੀਵੀ ਆਂਦਾ, ਸਿਰਫ ਇਹਨਾਂ ਨੂੰ ਸੀਟੀਵੀ ਦਿਖਦਾ, ਹੋਰ ਕੁਝ ਨਹੀਂ ਦਿਖਦਾ।
ਇੱਕ ਮਿੰਟ, ਇੱਕ ਮਿੰਟ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ। ਓਏ ਤੁਹਾਡੀ ਕਮਲ ਜੀ, ਆਪਾਂ ਰੌਲਾ ਨਹੀਂ ਪਾਉਣਾ।
ਸਿਰਫ ਇਹਨਾਂ ਨੂੰ ਸੀਟੀਵੀ ਦਿਖਦਾ, ਹੋਰ ਕੁਝ ਨਹੀਂ ਦਿਖਦਾ। ਚਾਰ ਸੌ ਇੰਡਸਟਰੀ ਸ਼ਹਿਰ ਡਾਈਂਗ ਹੋਰ ਚੱਲਦੀ, ਉਹ ਨਹੀਂ ਦਿਖਦੀ ਇਹਨਾਂ ਨੂੰ। ਉਹ ਰਿਸ਼ਤੇਦਾਰ ਹੈ ਇਹਨਾਂ ਦੇ, ਉਹ ਇਹਨਾਂ ਦੇ ਰਿਸ਼ਤੇਦਾਰ ਹੈ,
ਇੱਧਰ ਕਰਿਓ, ਇੱਧਰ ਕਰਿਓ ਜੇ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਗੱਲ ਸੁਣ ਲੈ, ਤੂੰ ਬੋਲਣ ਵਾਲੇ।
ਉਹ ਰਿਸ਼ਤੇਦਾਰ ਹੈ ਸਾਰੇ ਇਹਨਾਂ ਦੇ।
ਇੱਕ ਮਿੰਟ ਦੱਸਿਓ ਜੇ, ਤੁਹਾਨੂੰ ਉਹਨੇ ਬਲੈਕਮੇਲਿੰਗ ਲਈ ਫੋਨ ਕੀਤਾ ਸੀ?
ਭਾਜੀ, ਚਾਰ ਸੌ ਇੰਡਸਟਰੀ ਸ਼ਹਿਰ ਚੱਲਦੀ, ਮੇਰੀ ਗੱਲ ਦਾ ਜਵਾਬ ਦੇ ਦਿਓ ਮਾਨ ਸਾਹਿਬ। ਚਾਰ ਸੌ ਇੰਡਸਟਰੀ
ਪਹਿਲਾਂ ਮੇਰੀ ਗੱਲ, ਮੈਂ ਦੇਊਂਗਾ, ਮੈਂ ਦੇਊਂਗਾ, ਪਹਿਲਾਂ ਜਵਾਬ ਦੱਸ। ਤੈਨੂੰ ਲੱਖੇ ਸਿਧਾਣੇ ਨੇ ਬਲੈਕਮੇਲਿੰਗ ਲਈ ਫੋਨ ਕੀਤਾ ਸੀ?
ਭਾਜੀ ਫੋਨ ਦਿਖਦਾ ਪਿਆ, ਰੋਜ਼ ਤੰਗ ਕਰਦਾ ਤੁਸੀਂ। ਸਿਰਫ ਸੀ ਨੌਂ ਕਰੋੜ ਲੀਟਰ ਪਾਣੀ, ਨੌਂ ਕਰੋੜ ਲੀਟਰ ਪਾਣੀ, ਨੌਂ ਕਰੋੜ ਲੀਟਰ ਪਾਣੀ।
ਸੁਣ ਲਈ ਗੱਲ ਆ, ਸੁਣ ਲਈ ਤੇ ਨਹੀਂਗਾ ਆ ਆ ਪੰਜ ਕਰੋੜ ਲੀਟਰ ਨਹੀਂਗਾ।
ਹੋਰ ਪਾਣੀ ਸ਼ਹਿਰ ਦਾ ਬੰਦਾ, ਨੌਂ ਜ਼ਿਲ੍ਹਿਆਂ ਦਾ ਪਾਣੀ ਬੰਦਾ ਹੈ, ਬੱਦੀ ਦਾ ਪਾਣੀ ਬੰਦਾ ਇਹ ਚ।
ਆਰਾਮ ਨਾਲ, ਆਰਾਮ ਨਾਲ ਦੱਸ, ਆਰਾਮ ਨਾਲ, ਕਾਲੀ ਕਾਲੀ ਨਾ ਕਰੋ।
ਤੁਹਾਨੂੰ ਬੱਦੀ ਦਾ ਕਿਉਂ ਇਤਰਾਜ਼ ਨਹੀਂ? ਬੱਦੀ ਦਾ ਤੁਹਾਨੂੰ ਕਿਉਂ ਇਤਰਾਜ਼ ਨਹੀਂ ਜੀ?
ਆ ਪੰਜ ਕਰੋੜ ਲੀਟਰ ਹੈ ਕਿ ਓਏ ਅਸੀਂ ਸਾਰੇ ਜਾਣੇ ਆ, ਸੁਣ ਲੈ ਗੱਲ, ਜਿੱਥੇ ਡਾਈਂਗ ਆ ਨਾ ਪਿੰਗਲਾੜੇ ਕੋਲੇ, ਉੱਥੇ ਵੀ ਗਏ ਆ ਅਸੀਂ, ਸਾਰੇ ਪੰਜਾਬ 'ਚ ਜਾਂਦੇ ਆ।
ਚੱਲੀਏ, ਜਾਣਾ ਚਾਹੀਦਾ ਸਾਨੂੰ। ਇਸੇ ਤੁਹਾਨੂੰ ਤੁਹਾਨੂੰ ਇਹਦੇ ਨਾਲ ਹੀ ਪ੍ਰੋਬਲਮ ਹੈ, ਹੋਰ ਕਿਤੇ ਡਾਈਂਗ ਇੰਡਸਟਰੀ ਦਾ ਪ੍ਰੋਬਲਮ ਨਹੀਂ ਹੈਗੀ।
ਤੁਸੀਂ ਇੱਥੋਂ ਔਰ ਉਹ ਤੁਸੀਂ ਕਿਉਂ ਇਹ ਇਹ ਪਤਾ ਕਿਉਂ ਨਹੀਂ ਜਾਂਦੇ? ਕਿਉਂਕਿ ਪੰਜਾਬ ਨੂੰ ਮਾਰ ਰਹੇ ਨੇ।
ਟੈਸਟਿੰਗ ਕਰਾਓ, ਟੈਸਟ ਹੁਣੀ ਲਾਈਵ ਟੈਸਟ ਕਰਾਓ, ਹੁਣੀ ਟੈਸਟਿੰਗ ਕਰਾਓ।
ਇੱਕ ਮਿੰਟ, ਇਹ ਗੱਲ ਦੱਸੋ, ਇੱਕ ਮਿੰਟ।
ਮੈਂ ਵੀਡੀਓ ਸਾਹਮਣੇ ਕਹਿੰਦਾ, ਹੁਣੀ ਲੈਬ ਮੰਗਾਓ, ਹੁਣੀ ਪੋਲੂਸ਼ਨ ਬੋਰਡ ਸਾਰੇ ਦਾ ਲਾਈਵ ਟੈਸਟ ਕਰਾਓ ਹੁਣੀ।
ਓਏ ਤੁਹਾਨੂੰ ਤੋਂ ਮੈਨੂੰ ਬਲੈਕਮੇਲ ਇਹਨਾਂ ਨੇ ਦੱਸਿਆ, ਬਲੈਕਮੇਲਿੰਗ ਵਾਲੀ ਗੱਲ ਦੱਸ, ਕਿੱਥੇ ਫੋਨ ਆਇਆ ਤੈਨੂੰ?
ਬਿਲਕੁਲ ਹਜ਼ਾਰ ਪਰਸੈਂਟ ਬਲੈਕ ਮੇਲਰ ਹੈ, ਹਜ਼ਾਰ ਪਰਸੈਂਟ ਬਲੈਕ ਮੇਲਰ ਹੈ।
ਓਏ ਦੱਸ ਤਾਂ ਦੇ,
ਮਤਲਬ ਹੀ ਇਹਦਾ, ਮਤਲਬ ਹੀ ਉਹਦਾ ਕੀ ਹੈ ਫਿਰ ਇੱਕ ਬੰਦੇ ਨੂੰ ਤੰਗ ਕਰਨਾ? ਮਤਲਬ ਹੀ ਕੀ ਹੈ ਉਹਦਾ ਫਿਰ?
ਦੱਸੋ ਵੀ ਕਿਹੜੇ ਇੱਕ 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 ਬੰਦਾ ਕਿਹੜਾ?
ਚਾਰ ਸੌ ਢਾਈ ਦਾ ਨਾਮ ਤੁਸੀਂ ਕਿਉਂ ਨਹੀਂ ਲੈਂਦੇ? ਤੁਸੀਂ ਚਾਰ ਸੌ ਢਾਈ ਦਾ ਨਾਮ ਕਿਉਂ ਨਹੀਂ ਲੈਂਦੇ?
ਹੁਣ ਵੇਖ ਲਿਆ, ਆ ਵੇਖ ਲਿਆ।
ਪੰਜਾਬ 'ਚ ਪੂਰੀ ਡਾਈਂਗ ਇੰਡਸਟਰੀ ਚੱਲਦੀ, ਉਹਦਾ ਨਾਂ ਕਿਉਂ ਨਹੀਂ ਲੈਂਦੇ?
ਇਹ ਆਂਦੇ ਇਹ ਕਿ ਇਹ
ਤੁਹਾਨੂੰ ਜਲੰਧਰ ਦੀ ਇੰਡਸਟਰੀ ਕਿਉਂ ਨਹੀਂ ਦਿਖਦੀ? ਤੁਹਾਨੂੰ ਅੰਮ੍ਰਿਤਸਰ ਦੀ ਕਿਉਂ ਨਹੀਂ ਦਿਖਦੀ? ਤੁਹਾਨੂੰ ਲੁਧਿਆਣੇ ਦੀ ਕਿਉਂ ਦਿਖਦੀ ਹੈ?
ਓਏ ਅਸੀਂ ਅੰਮ੍ਰਿਤਸਰ ਜਾ ਕੇ ਆਏ ਆ, ਅਸੀਂ ਜਾ ਕੇ ਆਏ ਆ।
ਤੁਹਾਨੂੰ ਲੁਧਿਆਣੇ ਦੀ ਕਿਉਂ ਨਹੀਂ ਦਿਖਦੀ? ਸਿਰਫ ਤੁਹਾਨੂੰ ਇੱਕੋ ਸਿਟੀ ਵੀ ਕਿਉਂ ਦਿਖਦਾ ਹੈ? ਸ਼ਰੇਆਮ ਬਲੈਕ ਮੇਲਰ, ਸ਼ਰੇਆਮ ਬਲੈਕ ਲੱਖਾ ਸਿਧਾਣਾ ਬਲੈਕ ਮੇਲਰ ਮੁਰਦਾਬਾਦ, ਮੁਰਦਾਬਾਦ।
ਚੱਲ ਪਰ ਇੱਧਰ ਆ, ਇੱਧਰ ਕਰਿਓ ਜੇ। ਆ ਮੈਂ ਐਸਐਸਪੀ ਨੂੰ ਪੁੱਛਣਾ ਚਾਹੁੰਦਾ, ਇੱਕ ਮਿੰਟ ਯਾਰ, ਇੱਕ ਮਿੰਟ, ਇੱਕ ਮਿੰਟ ਖੈਰਾ ਜੀ, ਆ ਖੈਰਾ ਜੀ, ਇੱਕ ਮਿੰਟ। ਆ ਅਸੀਂ ਐਸਐਸਪੀ ਨੂੰ ਐਸਐਸਪੀ ਨੂੰ ਪੁੱਛਣਾ ਚਾਹੁੰਦੇ ਆ ਕਿ ਅਸੀਂ ਇੱਥੋਂ ਦਾ ਕਾਲਿੰਗ ਟਾਈਮ ਦਿੱਤਾ ਹੀ ਪ੍ਰੈਸ ਦਾ, ਤੁਹਾਨੂੰ ਅਸੀਂ ਸੱਦਿਆ, ਇਹ ਗੁੰਡੇ ਬਣ ਕੇ ਕਿਉਂ ਆਏ ਆ ਇੱਥੇ?
ਬਿਲਕੁਲ ਕਰਿਓ ਭਾਈ ਸਾਹਿਬ। ਤੁਸੀਂ ਤੁਸੀਂ ਬੱਸਣੇ ਬਜਰੀ ਕਿਉਂ ਪਾਈ ਤੁਸੀਂ ਚੁੱਕ ਰਾਤ ਨੂੰ ਚਾਰ ਵਜੇ ਬਜਰੀ ਕਿਉਂ ਪਾਈ?
ਇਹ ਗੁੰਡੇ ਬਣ ਕੇ ਕਿਉਂ ਆਏ ਆ? ਲਾ ਲਾ ਐਂਡ order.
ਪੁਲਿਸ ਕੋਲ ਐਫ I R ਦਰਜ ਹੈ, ਐਫ I R ਦਰਜ ਹੈ ਬਜਰੀ ਦੀ।
ਓਏ ਓਏ ਦੂਜਾ ਬੰਦਾ ਆ ਵਿੱਚ ਬੋਲ ਰਿਹਾ ਗੁੰਡਾ ਬਣ ਕੇ।
ਬਜਰੀ ਕਿਉਂ ਪਾਈ? ਬਜਰੀ ਕਿਉਂ ਪਾਈ? ਤੁਸੀਂ ਵੀ ਨਾਲ ਸੀਗਾ ਮਾਨ ਸਾਹਿਬ, ਤੁਸੀਂ ਵੀ ਨਾਲ ਸੀ।
ਜਦੋਂ ਜਦੋਂ ਕੋਈ ਬੰਦਾ, ਅਸੀਂ ਪ੍ਰੈਸ ਅਸੀਂ ਪ੍ਰੈਸ ਸੱਦੀ ਹੈ, ਅਸੀਂ ਕਹਿ ਲਿਆ ਵੀ ਲਾਅ ਐਂਡ ਆਰਡਰ ਸਾਡੇ ਉਲਟ ਪੈਂਦੇ, ਪੁਲਿਸ ਸਾਨੂੰ ਘਰਾਂ ਚੋਂ ਫੜਦੀ ਹੈ ਕਿ ਜੀ ਇਹ ਲਾਅ ਐਂਡ ਆਰਡਰ ਖਰਾਬ ਕਰਦੇ ਆ, ਆਹੀ ਆਂਦੇ ਆ ਨਾ।
ਮੇਰੇ ਕੋਲ ਫੋਟੋ ਹੈਗੀ ਆ, ਫੋਟੋ ਦਿਖਾ ਕਾਕਾ, ਫੋਟੋ ਕੱਢ ਓਏ, ਫੋਟੋਆਂ ਕੱਢ ਸਾਰੀਆਂ।
ਆ ਦੱਸੋ ਕੀ ਹੋ ਰਿਹਾ? ਫਿਰ ਮੈਂ ਅਸੀਂ ਸਾਰੇ ਬੰਦਿਆਂ ਨੂੰ ਚੁੱਪ ਕਰਾਇਆ, ਖੜ ਜਾ ਯਾਰ, ਚੁੱਪ ਕਰਾਇਆ।
ਭਾਜੀ ਕਰ ਲਓ, ਕਰ ਲਓ।
ਚੁੱਪ ਕਰਾ ਕੇ ਮੈਂ ਕਿਹਾ ਆਪਾਂ ਲੌਜੀਕਲ ਗੱਲ ਕਰਦੇ ਆਂ, ਆਹੀ ਕਿਹਾ ਤੁਹਾਡੇ ਸਾਹਮਣੇ, ਆਹ ਲੌਜੀਕਲ ਗੱਲ ਦਾ ਤਰੀਕਾ, ਆਹ ਲੌਜੀਕਲ ਦਾ।
ਲਾ ਆਰਡਰ ਦੀ ਗੱਲ ਕਰਦਾ ਜੀ। ਰਾਤ ਨੂੰ ਆ ਕੇ ਰਾਤ ਨੂੰ ਆ ਕੇ ਬੋਥੇ ਬੋਰੀਆਂ ਪਈਆਂ ਸੀਮੈਂਟ ਦੇ, ਕੰਕਰੀਟ ਪੰਜ ਸੌ ਬੋਰੀ ਪਾਈ। ਸੁਣੋ ਮੇਰੀ ਗੱਲ,
ਐਸੇ ਸਵਾਲ ਦਾ ਜਵਾਬ ਲੈਂਦੇ
ਸੁਣ ਲਓ,
ਪੰਜ ਸੌ ਬੋਰੀ ਪਾਈ,
ਆ ਅਮਿਤੋਜ ਮਾਨ
ਸੁਣ ਲਓ ਗੱਲ, ਸੁਣ ਲਓ।
ਕਿਉਂ ਪਾਈ ਰਾਤ ਨੂੰ ਆ ਕੇ ਚੋਰੀ?
ਜੀ, ਇੱਕ
ਓਏ ਅਸੀਂ ਤਾਂ ਪ੍ਰੈਸ ਕਾਨਫਰੰਸ
ਫਿਰ ਨਾ
ਅਮਿਤੋਜ ਮਾਨ ਜੀ,
ਕਰਕੇ ਕਿਹਾ
ਨਾ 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 ਇਹਨਾਂ ਨੇ
ਇਹਨਾਂ ਦਾ ਕਹਿਣਾ ਹੈ,
ਅਸੀਂ ਰਿਹਰਸਲ ਕੀਤੀ ਹੈ,
ਇੱਕ ਮਿੰਟ ਭਾਈ ਸਾਹਿਬ, ਇੱਕ ਮਿੰਟ, ਇੱਕ
ਇਹਨਾਂ ਇੱਕ ਮਿੰਟ, ਇੱਕ ਮਿੰਟ,
ਅਸੀਂ ਤਾਂ ਕਿਹਾ।
ਮੈਂ ਪੂਰੀ ਪੂਰੀ ਕਰਨ ਦਿਓ, ਪੂਰੀ ਕਰਾਂ।
ਤੁਹਾਡੀ ਤੁਹਾਡੀ ਗੱਲ ਦਾ ਜਵਾਬ ਲੈਣ ਲੱਗਾ ਮੈਂ ਕਿ ਅਮਿਤੋਜ ਮਾਨ ਜੀ ਇਹ ਕਹਿੰਦੇ ਨੇ ਕਿ ਰਾਤ ਨੂੰ ਆ ਕੇ ਬੋਰੀਆਂ ਪਾ ਕੇ ਬੰਦ ਕਰ ਜਾਂਦੇ ਨੇ।
ਹਾਂ, ਲਓ ਲਓ ਲਓ।
ਤੁਸੀਂ ਅੱਜ ਕੀ
ਸੁਣੋ ਗੱਲ, ਸੁਣ ਲਓ
ਉਹਨਾਂ
ਬੋਰੀਆਂ ਪਾਣ ਆਏ ਸੀ?
ਗੱਲ, ਸੁਣ ਲਓ ਗੱਲ।
ਨੇ ਪ੍ਰੈਸ ਨੋਟ ਦਿੱਤਾ ਵੀ ਅਸੀਂ ਰਿਹਰਸਲ ਕਰ ਲਈ ਹੈ। ਅਮਿਤੋਜ ਮਾਨ ਜੀ ਦਾ ਬਿਆਨ ਸੀ,
ਓਏ ਸੁਣ ਲਓ, ਓਏ ਸੁਣ ਲਓ, ਮੈਂ ਤਾਂ ਜਿਹੜੀ ਗੱਲ, ਓਏ ਬਸ ਸੁਣ
ਅਮਿਤੋਜ ਮਾਨ ਦੀ ਬਹਿਸ ਸੀਗੀ, ਅਸੀਂ ਕਰ ਰੱਖੀ ਨਾ ਕਰੀਏ।
ਕੀ ਤੁਸੀਂ ਕੀ ਤੁਸੀਂ ਅੱਜ ਬੋਰੀ ਕੀ ਤੁਸੀਂ ਅੱਜ ਬੋਰੀਆਂ ਪਾਣ ਆਏ ਸੀ?
ਯਾਰ, ਗੱਲ ਬੋਲੀ ਜਾਂਦਾ ਪਤੰਦਰ। ਹੁਣ ਮੈਨੂੰ ਤਾਂ ਇੱਕ ਨਹੀਂ, ਸੁਣ ਲਓ ਦੋਨੇ ਸਾਰਾ ਤਾਂ।
ਪਾਈਆਂ ਪਾਈਆਂ ਪਾਈਆਂ,
ਓ ਯਾਰ ਖੜ ਜਾ ਤੂੰ,
ਚਲੋ ਇੱਕ ਜਵਾਬ ਲੈਣ ਦਿਓ, ਜਵਾਬ ਲੈਣ ਦਿਓ।
ਐਫ I R ਵੀ ਹੈਗੀ ਹੈ।
ਦਸ ਹਜ਼ਾਰ ਬੋਲੀ ਜਾਂਦਾ ਹੈ, ਬੋਲੀ ਕਿਉਂ ਜਾਂਦਾ ਪਤੰਦਰਾ?
ਅੱਜ ਦਾ ਜਵਾਬ ਲੈ ਲੈਣ ਦਿਓ, ਅੱਜ ਕਰਨ ਕੀ ਆਏ ਨੇ?
ਮੈਨੂੰ ਬੋਲ ਲੈਂਦੇ, ਮੈਂ ਝੂਠ ਬੋਲਿਆ ਤਾਂ ਕਹਿ ਦੀ। ਪ੍ਰਿੰਸ ਕਰਕੇ ਕਿਹਾ ਕਿ ਅਸੀਂ ਰਿਹਰਸਲ ਕੀਤੀ ਹੈ, ਬੰਦ ਨਹੀਂ ਕੀਤਾ। ਬੰਦ ਕਰਨ ਦੀ ਰਿਹਰਸਲ ਕੀਤੀ ਤੇ ਬੰਦ ਕਰਨ ਦਾ ਟਾਈਮ ਦਿੱਤਾ ਸੀ ਤਿੰਨ ਦਸੰਬਰ।
ਬੋਰੀਆਂ ਪਾ ਕੇ ਬੋਰੀਆਂ ਪਾ ਕੇ ਬੰਦ ਕੀਤਾ।
ਓਏ ਖੜ ਜਾ, ਤੇ ਰਿਹਰਸਲ ਕਿਵੇਂ ਹੁੰਦੀ ਆ?
ਕੰਕਰੀਟ ਦੀਆਂ ਬੋਰੀਆਂ ਕਿਉਂ ਪਾਈਆਂ ਫਿਰ?
ਹੁਣ ਦੱਸੋ ਰਿਹਰਸਲ ਕਿਵੇਂ?
ਕੰਕਰੀਟ ਦੀਆਂ ਬੋਰੀਆਂ ਕਿਉਂ ਪਾਈਆਂ ਫਿਰ?
ਓਏ ਮੈਂ ਦੱਸ ਰਿਹਾ, ਓਏ ਸੁਣ ਲਾ
ਤੁਹਾਡੇ ਕੋਲ ਕੀ ਅਧਿਕਾਰ ਹੈ ਕੰਕਰੀਟ ਦੀਆਂ ਬੋਰੀਆਂ ਪਾਉਣ ਦਾ? ਤੁਹਾਡੇ ਕੋਲ ਕੀ ਅਧਿਕਾਰ ਆ ਅਮਿਤੋਜ ਮਾਨ ਜੀ ਬੋਰੀਆਂ ਪਾਉਣ ਦਾ? ਦੱਸੋ ਮੈਨੂੰ, ਤੁਹਾਡੇ ਕੋਲ ਅਧਿਕਾਰ ਹੈ ਕੋਈ?
ਹੁਣ, ਦੱਸ ਦੱਸੋ ਹੁਣ ਆ ਆ ਵਪਾਰੀਆਂ ਵਾਲੀ ਜ਼ੁਬਾਨ ਹੈ ਆ ਵਪਾਰੀਆਂ।
ਤੁਹਾਡੇ ਕੋਲ ਅਧਿਕਾਰ ਹੈ ਕੋਈ ਬੋਰੀਆਂ ਪਾਉਣ ਦਾ?
ਓਏ ਅਸੀਂ ਤਾਂ ਕਿਹਾ, ਇੱਕ ਮਿੰਟ ਗੱਲ ਸੁਣੋ ਜੇ, ਮੈਂ ਤਾਂ ਕਿਹਾ ਕਿ ਅਸੀਂ ਕਿਹਾ, ਮੈਂ ਮੁੱਕਰ ਰਿਹਾ?
ਮੈਂ ਐਫ I R ਹੋਈ ਹੈ, ਸਪੈਸ਼ਲ ਐਫ I R, ਗੱਡੀ ਨੰਬਰ ਆਇਆ।
ਅਸੀਂ ਤਾਂ ਪ੍ਰੈਸ ਕਾਨਫਰੰਸ ਅਗਲੇ ਦਿਨ ਕਰਕੇ ਕਿਹਾ ਕਿ ਅਸੀਂ ਰਿਹਰਸਲ ਕੀਤੀ ਹੈ। ਹੁਣ ਇਹ ਦੱਸਣਗੇ ਕਿ ਆ ਜਿਹੜਾ ਗੈਰ
ਤੁਹਾਡੇ ਕੋਲ ਕੀ ਰਾਈਟ ਸੀ ਅਮਿਤੋਜ ਮਾਨ ਜੀ ਬੋਰੀਆਂ ਪਾਉਣ ਦਾ?
ਤੁਸੀਂ ਲੱਖੇ ਵਾਲੀ ਗੱਲ ਦਾ।
ਤੁਹਾਡੇ ਘਰ ਦੀ ਸੀਵਰੇਜ ਪਾਣੀ ਕੋ ਬੋਰੀ ਪਾ ਜਾਵੇ, ਕਿੱਦਾਂ ਲੱਗੂਗਾ ਤੁਹਾਨੂੰ?
ਅੱਛਾ ਇੱਕ ਦੱਸਿਓ ਜੇ,
ਤੁਸੀਂ ਰਾਤ ਨੂੰ ਕਿਉਂ ਪਾਈਆਂ, ਦਿਨੇ ਪਾਣ ਆਂਦੇ?
ਹੁਣ ਇਹ ਤੂੰ ਤੂੰ ਬੋਲ ਰਿਹਾ ਕਿ ਮੈਨੂੰ ਸੁਣ ਰਿਹਾ?
ਚੋਰੀ ਕਿਉਂ ਕੀਤੀ? ਮੈਂ ਮੈਂ ਜਵਾਬ ਰਿਹਾ ਤੁਹਾਨੂੰ ਗੱਲ ਦਾ।
ਨਹੀਂ ਨਹੀਂ, ਹੁਣ ਮੈਨੂੰ ਜਵਾਬ ਦੇ ਲਾ, ਦੇ ਲਾ।
ਹਾਂ, ਤੁਸੀਂ ਤੁਸੀਂ ਪਾਈਆਂ ਨਾ ਬੋਰੀਆਂ?
ਨਹੀਂ ਯਾਰ, ਇਹ ਬੰਦਾ ਕਮਲਾ ਹੋ ਗਿਆ, ਮੈਂ ਹੁਣੇ ਤਾਂ ਕਹਿ ਕੇ ਹਟਿਆ।
ਤੁਸੀਂ ਬੋਰੀਆਂ ਪਾਈਆਂ?
ਹੁਣ ਤੂੰ ਮੇਰੀ ਗੱਲ ਦਾ ਜਵਾਬ ਦੇ, ਜਿਹੜਾ ਤੂੰ ਲੱਖੇ ਦੇ ਬਾਰੇ ਕਿਹਾ।
ਬਿਲਕੁਲ
ਹੁਣ ਮੈਨੂੰ ਇਹ ਦੱਸ, ਤੁਹਾਡੇ ਚੋਂ ਕਿਹਨੂੰ ਲੱਖੇ ਦਾ ਫੋਨ ਆਇਆ ਤੇ ਫੋਨ ਰਿਕਾਰਡ ਵੀ ਹੋਊਗਾ?
ਭਾਜੀ, ਦੋ ਮੈਂ ਗੱਲ ਕਰਦਾ, ਪੰਜ ਸੌ ਉਨਾਸੀ ਸ਼ਹਿਰ 'ਚ ਹੈ, ਪੰਜ ਸੌ ਉਨਾਸੀ ਸ਼ਹਿਰ 'ਚ ਹੈ, ਹਜ਼ਾਰ ਪੰਦਰਾਂ ਸੌ ਉਨਾਸੀ ਪੰਜਾਬ 'ਚ ਹੈ, ਸਿਰਫ ਇਹਨੂੰ ਨੌਂ ਕਰੋੜ ਲੀਟਰ ਪਾਣੀ ਦਿਖਦਾ ਲੱਖੇ ਨੂੰ ਤਾਂ ਅਮਿਤੋਜ ਮਾਨ ਨੂੰ, ਹੋਰ ਕਿਸੇ ਨੂੰ ਦਿਖਦਾ ਨਹੀਂ ਕੋਈ, ਹੋਰ ਦਿਖਦਾ ਨਹੀਂ ਕੋਈ।
ਮੈਨੂੰ ਇਹ ਗੱਲ ਦਾ ਸਿੱਧਾ ਜਵਾਬ ਲਿਓ ਜੇ ਇਹਦੇ ਕੋਲੋਂ। ਹੁਣ ਸੁਣ ਲਿਓ ਜੇ ਗੱਲ।
ਫਿਰ ਇਹਦਾ ਮਤਲਬ ਬਲੈਕਮੇਲਿੰਗ ਹੀ ਹੁੰਦੀ ਹੈ,
ਓਏ ਅੱਛਾ ਅੱਛਾ, ਕੀ ਨਾਂ ਕੀ ਹੈ ਇਹਨਾਂ ਦਾ?
ਤੁਹਾਡੇ ਵੱਲੋਂ ਲੱਖਾ ਸਿਧਾਣਾ ਨੂੰ ਬਲੈਕਮੇਲਰ ਕਿਹਾ ਜਾਂਦਾ ਹੈ, ਤਾਂ ਕੀ
ਬਿਲਕੁਲ ਬਲੈਕਮੇਲਰ ਹੈ।
ਮਿਸਟਰ ਚੌਹਾਨ।
ਬਲੈਕਮੇਲਿੰਗ ਕੀਤੀ ਜਾਂਦੀ, ਕਿਸ
ਅੱਜ ਬਠਿੰਡਾ ਹੈ,
ਓ ਚੌਹਾਨ ਸਰ,
ਤਰੀਕੇ ਕੀਤਾ ਜਾਂਦਾ?
ਬਠਿੰਡਾ ਜਿੰਨੇ ਹਸਪੀਟਲ ਹੈ, ਜਿੰਨੇ ਸਾਰਾ ਕੁਝ ਹੈ, ਜਿੰਨੇ ਜਿੰਨੇ ਹਸਪੀਟਲ ਹੈ, ਸਾਰਾ ਦਾ ਮਹੀਨਾ ਲੈਂਦਾ।
ਉਹ ਡਿੱਗ ਨਾ ਪਾਈ ਪਤੰਦਰਾ।
ਅਸੀਂ ਮਹੀਨਾ ਨਹੀਂ ਦੇਣਾ, ਸਾਡੀ ਜੁੱਤੀ ਕਾਇਮ ਹੈ,
ਕੀ ਲੱਖਾ ਸਿਧਾਣਾ ਮਹੀਨਾ
ਦੇਖੋ ਗੱਲ ਸੁਣ ਲਓ।
ਅਸੀਂ ਨਹੀਂ ਦਿੰਦੇ, ਅਸੀਂ ਨਹੀਂ
ਲੈਂਦਾ?
ਓ ਯਾਰ ਕਿਉਂ ਐਵੇਂ
ਦੇਣਾ ਮਹੀਨਾ।
ਮਹੀਨਾ ਲੈਣ ਦਾ ਕੋਈ ਸਬੂਤ?
ਲੈਂਦਾ ਮਹੀਨਾ,
ਇਹਨਾਂ ਦੇ ਵੱਲੋਂ
ਇਹ ਕਹੀ ਜਾਂਦਾ, ਸੁਣੀ ਜਾਂਦਾ।
ਹਰ ਹਸਪੀਟਲ ਮਹੀਨਾ ਲੈਂਦਾ, ਹਰ ਹਸਪੀਟਲ ਮਹੀਨਾ ਲੈਂਦਾ।
ਇੱਕ ਮਿੰਟ ਗੱਲ ਸੁਣ ਲਓ ਮੇਰੀ। ਆ ਇੱਕ ਮਿੰਟ ਖੋਲ, ਸਬੂਤ ਹੈ, ਪੁੱਛੋ ਇਹਨਾਂ ਕੋਲ ਸਬੂਤ ਹੈ,
ਦੋਗੇ?
ਜੀ ਬਿਲਕੁਲ ਸਬੂਤ ਦੇ ਦਾਂਗੇ, ਸਬੂਤ ਵੀ ਦੇ ਦਾਂਗੇ, ਦੇ ਦਾਂਗੇ ਸਬੂਤ ਵੀ।
ਦਿਓ ਫਿਰ।
ਸਬੂਤ ਦੇ ਦਿਓ, ਸਬੂਤ ਦੇ।
ਬਠਿੰਡੇ ਜਾਊਂਗਾ, ਲੈ ਕੇ ਦਊਂਗਾ ਸਬੂਤ, ਸਾਹਮਣੇ ਸਬੂਤ ਹੈ।
ਆ ਗਲਾਸ ਤਾਂ ਚੱਕੀ ਫਿਰਦਾ, ਕੱਢ ਕੱਢ ਸਬੂਤ।
ਇੱਕ ਨੌਂ ਕਰੋੜ ਲੀਟਰ ਪਾਣੀ ਦਿਖਦਾ, ਹੋਰ ਪਾਣੀ ਨਹੀਂ ਦਿਖਦਾ।
ਹੁਣ ਇਸ ਬੰਦੇ ਤੇ ਇਸ
ਭਾਈ ਜੀ, ਸਬੂਤ ਤਾਂ ਦਿਓ ਨਾ।
ਇੱਕ ਨੌਂ ਕਰੋੜ ਲੀਟਰ ਪਾਣੀ ਦਾ ਹੋਰ ਨਹੀਂ
ਇਸ ਬੰਦੇ
ਇਹ ਤਾਂ
ਦਿਖਦਾ।
ਤੇ ਇਸ ਬੰਦੇ ਦਾ ਵੇਖ ਲਓ ਕੀ ਕਹਿ ਰਿਹਾ,
ਇਹ ਤਾਂ ਗੱਲ ਕਰਨੀ ਹੋ ਗਈ, ਵਾਸਤਾ ਉੱਚੀ ਤੁਸੀਂ ਗੱਲ ਦਿਓ, ਸਬੂਤ ਦੇ ਦਿਓ।
ਸਰ ਸਰ ਪਹਿਲਾਂ ਤੁਸੀਂ ਕਿਹਾ ਕਿ
ਸਬੂਤ ਦੇਗਾ ਇੱਥੇ।
ਮੈਂ ਕਹਿੰਦਾ ਸਬੂਤ ਦੇ ਦਿਓ ਬਾਈ ਜੀ।
ਬਲੈਕਮੇਲਿੰਗ ਕੀਤੀ ਜਾਂਦੀ, ਤਾਂ ਉਹਨਾਂ ਨੇ ਕਿਹਾ ਕਿ ਸਬੂਤ ਦੇ ਦਿਓ, ਸਬੂਤ ਦੇ ਦਿਓ।
ਭਾਜੀ ਸਾਹਿਬ, ਪੰਜਾਬ ਦੇ ਵਿੱਚ ਹਜ਼ਾਰ ਡਾਈਂਗ ਇੰਡਸਟਰੀ ਹੈ, ਸਿਰਫ ਦੋ ਸੌ ਇੰਡਸਟਰੀ ਟਾਰਗੇਟ
ਤੁਹਾਡੇ ਕੋਲ ਕੋਈ ਸਬੂਤ ਹੈ?
ਸਿਰਫ ਸਿਰਫ ਆ ਦੋ ਆ ਦੋ ਸੀਸੀਟੀਵੀ ਦਿਖਦੇ ਆ।
ਕਿਉਂ? ਦੋ ਸੌ ਟਾਰਗੇਟ ਕਿਉਂ?
ਹੁਣ ਮੈਂ ਤੈਨੂੰ ਮੈਂ ਜਵਾਬ ਦਿੰਨਾ ਤੈਨੂੰ, ਮੇਰੀ ਗੱਲ ਸੁਣੋ ਚੌਹਾਨ ਸਾਹਿਬ, ਚੌਹਾਨ ਸਾਹਿਬ ਮੇਰੀ ਗੱਲ ਸੁਣੋ, ਚੌਹਾਨ ਸਾਹਿਬ ਗੱਲ ਸੁਣ ਲਓ।
ਉਹਦਾ ਕੀ ਮਤਲਬ ਹੈ? ਉਹਦਾ ਕੀ ਮਤਲਬ ਹੈ? ਅੱਗੇ ਨਾ ਹੋ ਜਾਓ ਮਾੜੇ ਜੇ,
ਉਹ ਕੋਈ ਗੱਲ ਨਹੀਂ, ਮੈਂ ਰੋਕਿਆ, ਮੈਂ ਡਿੱਗਣ ਨਹੀਂ ਦਿੰਦਾ, ਬੇਫਿਕਰ ਰਹੋ।
ਥੋੜਾ ਪਿੱਛੇ, ਥੋੜਾ ਪਿੱਛੇ, ਪਿੱਛੇ ਨਾ ਹੋ ਜਾਓ ਥੋੜਾ ਜੇ।
ਮੇਰੀ ਇੱਕ ਗੱਲ ਸੁਣੋ, ਮੈਂ ਤੁਹਾਨੂੰ ਦੱਸ ਰਿਹਾ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ, ਅਸੀਂ ਬੱਦੀ ਵਾਲੇ ਦੇ ਵੀ ਗਏ ਆ, ਮੇਰਾ ਫੇਸਬੁੱਕ ਵੀ, ਪਰ ਕੋਈ ਚੈਨਲ ਵੇਖ ਲਓ, ਸੁਣ ਲਓ ਗੱਲ। ਅਸੀਂ ਅੰਮ੍ਰਿਤਸਰ ਵਾਲੇ ਤੇ ਵੀ ਗਏ ਆ, ਸਾਰੀਆਂ ਡਾਈਂਗ ਯੂਨਿਟ, ਔਰ ਤੁਹਾਨੂੰ ਹੋਰ ਦੱਸ ਦਿਆਂ, ਮੇਰੀ ਗੱਲ ਤਾਂ ਸਾਰੇ ਥਾਂ ਲਾਇਆ, ਓਏ ਲਾਇਆ ਵੇਖ ਤਾਂ ਲਓ ਚੱਲ ਕੇ, ਮੈਂ ਉਹੀ ਤਾਂ ਕਹਿ ਰਿਹਾ।
ਧਰਨਾ ਕਿਹਦੇ ਖਿਲਾਫ ਲਾਇਆ? ਧਰਨਾ ਕਿਹਦੇ ਖਿਲਾਫ ਲਾਇਆ?
ਮੇਰੀ ਗੱਲ ਸੁਣ ਲਓ ਪਹਿਲਾਂ ਧਿਆਨ ਨਾਲ, ਅਸੀਂ ਇਕੱਲਾ ਤੁਹਾਡਾ ਨਹੀਂ, ਅਸੀਂ ਪੇਪਰ ਮਿਲ ਵਾਲਿਆਂ ਦੇ ਉਲਟ ਵੀ ਗਏ ਆ ਔਰ ਦੋ ਫੈਕਟਰੀਆਂ ਬੰਦ ਵੀ ਕਰਾਈਆਂ। ਇੱਕ ਗੱਲ ਸੁਣ ਲੈ, ਗੱਲ ਸੁਣ ਲਾ ਯਾਰ, ਗੱਲ ਆ ਹੁਣ ਆ ਗਏ, ਆ ਬਦਲ ਗਏ, ਅਸੀਂ ਆਣੇ ਆ
ਕਦੇ ਪੰਜਾਬ 'ਚ ਤੁਸੀਂ ਕਦੇ ਇੰਡਸਟਰੀ ਲਵਾਉਣ ਦੀ ਗੱਲ ਕੀਤੀ ਆ? ਬੰਦ ਕਰਾਉਣ ਦਾ ਠੇਕਾ ਲਿਆ ਤੁਸੀਂ? ਕਦੇ ਇੰਡਸਟਰੀ ਲਾਉਣ ਦੀ ਗੱਲ ਕੀਤੀ ਤੁਸੀਂ? ਪੰਜਾਹ ਹਜ਼ਾਰ ਲੋਕਾਂ ਨੂੰ ਰੁਜ਼ਗਾਰ, ਲੱਖ ਲੋਕਾਂ ਨੂੰ ਰੁਜ਼ਗਾਰ ਦਿੰਦੇ ਅਸੀਂ, ਲੱਖ ਸਾਡੇ ਕੋਲ ਲੱਖ ਬੰਦੇ ਆ, ਸਾਡੇ ਕੋਲ ਲੱਖ ਬੰਦੇ ਨੂੰ ਰੁਜ਼ਗਾਰ ਦਿੰਦੇ ਆ, ਲੱਖ ਬੰਦੇ ਨੂੰ ਸੱਠ ਕਰੋੜ ਰੁਪਇਆ ਸਾਫ਼ ਕਰਨ ਦੇ ਲਾਉਂਦੇ ਆ ਪਾਣੀ।
ਤੇ ਕਿੰਨੇ ਲੋਕਾਂ ਨੂੰ ਮਾਰ ਰਹੇ ਹੋ ਯਾਰ, ਇਹਨੂੰ ਬੋਲ ਲੈਣ ਦੋ ਪਹਿਲਾਂ।
ਚਲੋ ਸਾਰਾ ਮੀਡੀਆ ਤੁਹਾਨੂੰ ਦਿਖਾਈਏ, ਬਾਣ ਸਾਹਿਬ ਚਲੋ ਤੁਹਾਨੂੰ ਦਿਖਾਈਏ।
ਹੁਣ ਹੁਣ ਬੋਲਣਾ ਮੈਂ, ਹੁਣ ਹੁਣ ਸਾਹ ਲੈ ਲੈਣਾ।
ਅਠਾਰਾਂ ਕਿੱਲੇ 'ਚ ਪਲਾਂਟ ਲਾਇਆ। ਜਿਹੜੀ ਇੰਡਸਟਰੀ ਸਾਫ਼ ਕਰਦੀ ਹੈ ਪਾਣੀ, ਜਿਹੜੀ ਇੰਡਸਟਰੀ ਸਾਫ਼ ਕਰਦੀ ਹੈ ਉਹਨੂੰ ਟਾਰਗੇਟ ਆ, ਜਿਹੜੀ ਸਿੱਧਾ ਪਾਉਂਦੀ ਹੈ ਉਹਨਾਂ ਦੇ ਰਿਸ਼ਤੇਦਾਰ ਹੈ, ਉਹਨਾਂ ਦੇ ਰਿਸ਼ਤੇਦਾਰ ਹੈ।
ਅੱਛਾ ਹੁਣ ਸਾਹ ਲੈ ਲਿਆ, ਹੁਣ ਚੁੱਪ, ਹੁਣ ਬੋਲਣਾ। ਹੁਣ ਦੱਸਿਓ ਜੇ ਜਿਹੜੀ ਇਹ ਗੱਲ ਕਹਿ ਰਿਹਾ, ਉਹ ਯਾਰ ਐ ਨਾ ਕਰੋ, ਵਿੱਚ ਨਾ ਬੋਲੋ, ਸਾਡਾ ਕੋਈ ਬੰਦਾ ਬੋਲ ਰਿਹਾ, ਵਿੱਚ ਗੱਲ ਕਰਨ ਦਿਓ।
ਕੋਈ ਨਹੀਂ ਤਾਂ ਬੋਲੋ,
ਜੇ ਆਪਾਂ ਗੱਲ ਖੜ ਗਏ ਆ, ਤੁਸੀਂ ਸਾਨੂੰ ਸੱਦੇ ਦਿੰਦੇ ਰਹੇ ਹੋਣਾ, ਅੱਜ ਖੜ ਗਏ ਤੇ ਗੱਲ ਕਰ ਲਓ।
ਸਾਡੇ ਖਾਣਾ ਚਾਹੀਦਾ,
How you tell me?
ਚਲੋ ਪਾਓ ਤਾਂ ਸਹੀ,
ਸੱਦ ਲਈ ਇਹਨਾਂ ਨੂੰ, ਤੇਰੇ ਕਹਿਣ ਤੇ ਆ ਜਾਣਗੇ। ਆਹ ਵੇਖ ਲਓ ਯਾਰ, ਇੱਕ ਮਿੰਟ ਕੈਮਰਿਆਂ ਨੂੰ ਵਿਖਾ ਦਿਓ ਜੀ। ਆਹ ਹੈ ਮਾਮਲਾ। ਹੁਣ ਇਹ ਆਂਦੇ ਜਿਹੜਾ ਕੰਮ ਇਹਨਾਂ ਦਾ ਵੀ ਕਰਾ ਦੇਣਾ, ਮੈਨੂੰ ਪਤਾ ਹੈ ਕੀ ਕਰਨਾ ਚਾਹ ਰਹੇ ਆ। ਖੜ ਜਾ, ਖੜ ਜਾ, ਹੁਣ ਰੱਖੀ ਰੱਖੀ ਗਲਾਸ ਰੱਖਿਆ। ਆਹ ਵੇਖ ਲਓ ਜੀ, ਪਾ ਦੇ
ਪਾ ਦਿਓ, ਪਾ ਦਿਓ, ਪੂਰਾ ਭਰ ਕੇ ਪਾਣਾ ਚਾਹੀਦਾ।
ਆ ਆ ਆ ਨਾ, ਆ ਵੇਖ ਲਓ, ਪਹਿਲਾਂ ਮੈਨੂੰ ਫੜਾ ਦੇ।
ਆਪਾਂ ਤੁਸੀਂ ਆਪਣੇ ਹੱਥ 'ਚ ਫੜੋ, ਦੇਖ ਲਓ, ਇਹ ਪਾਣੀ ਸਾਫ਼ ਕਰਦੇ ਹਾਂ ਅਸੀਂ।
ਆ ਵੇਖ ਲਓ ਭਾਈ, ਇਹ ਸਾਫ ਪਾਣੀ ਹੈ। ਹੁਣ ਇਹ ਜੇ ਸਾਫ ਪਾਣੀ, ਮੈਂ ਇਹਨਾਂ ਨੂੰ ਕਹਿ ਚੁੱਕਿਆ ਕਿ ਇਹਨੂੰ ਪੀ ਲਓ।
ਆ ਮੈਟਲ ਇਹ ਥੱਲੇ ਕੀ ਆ?
ਭਾਜੀ, ਜੇਕਰ ਤੁਸੀਂ ਲੈਟਰਿੰਗ ਬਾਥਰੂਮ ਵਾਲਾ ਪਾਣੀ ਅਸੀਂ ਪੀ ਲਾਂਗੇ।
ਓਏ ਆਲੇ ਸੁਣਿਓ ਜੇ,
ਮਾਨ ਸਾਹਿਬ, ਜੇ ਤੁਸੀਂ ਲੈਟਰਿੰਗ ਬਾਥਰੂਮ ਦਾ ਪਾਣੀ ਪੀ ਲਓਗੇ, ਕੋਈ ਬੰਦਾ ਪੀ ਲੂਗਾ, ਅਸੀਂ ਪੀ ਲਾਂਗੇ।
ਹੁਣ ਇਹ ਗੱਲ ਵੀ ਪੁੱਛ ਲੈਨੇ ਆ।
ਜੇ ਇਹਦਾ ਲੈਬ ਟੈਸਟ ਕਰਾ ਦਈਏ ਹੁਣੇ,
ਨਹੀਂ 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 ਇੱਕ ਮਿੰਟ,
ਕਰਾਓ ਯਾਰ, ਹੁਣੀ
ਹੁਣੇ ਲੈਬ
ਇੱਕ ਮਿੰਟ,
ਕਰਾਓ, ਅੱਜ ਹੀ ਕਰਾਓ,
ਟੈਸਟ ਕਰਾ ਦਈਏ।
ਓਏ ਯਾਰ ਇੱਕ ਮਿੰਟ, ਇੱਕ ਮਿੰਟ ਸੁਣ, ਆਰਾਮ ਨਾਲ, ਰੌਲਾ ਨਾ ਪਾ, ਆਪਾਂ ਆਰਾਮ ਨਾਲ ਲੌਜੀਕ ਨਾਲ ਗੱਲ ਕਰਦੇ ਆ।
ਅੱਜ ਹੀ ਕਰਾਓ, ਹੁਣੀ ਲਾਈਵ ਪਾਣੀ ਭਰੋ, ਕਰਾਓ।
ਇੱਕ ਇੱਕ ਮਿੰਟ ਭਾਈ,
ਇਹ ਯਾਰ ਇੱਕ ਮਿੰਟ, ਇਹ ਪਾਣੀ, ਇਹ ਆਰਡਰ ਕੱਢਿਓ ਜੇ ਕਮਲ ਜੀ ਜਰਾ, ਇੱਕ ਮਿੰਟ ਖੜ ਜਾਓ ਜੀ।
ਆਰਡਰ ਆ ਲੈ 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 ਆਰਡਰ।
ਇਹ ਦੱਖਣੀ ਮਾਲਵੇ ਚ ਜਾਂਦਾ, ਉਹ ਕੀ ਹੈ? ਉਹ ਪਾਣੀ ਕਿਹਦਾ ਹੈ? ਇਹੀ ਪਾਣੀ ਹੈ ਨਾ। ਆਰਡਰ ਦਿਓ ਜੇ ਜ਼ਰਾ। ਜ਼ਿੰਮੇਦਾਰ ਬਣ ਕੇ ਗੱਲ ਕਰੋ। ਤੁਸੀਂ ਪਹਿਲਾਂ ਵੀ ਸਾਨੂੰ ਉਦੋਂ ਤਿੰਨ ਵੇਲੇ ਵੀ ਬੜਾ ਧਮਕੀਆਂ ਦਿੱਤੀਆਂ ਸੀ। ਵਪਾਰੀਆਂ ਵਾਲੀ ਜ਼ਬਾਨ ਰੱਖੋ, ਗੁੰਡਿਆਂ ਵਾਲੀ ਨਾ ਕਰੋ।
ਨਹੀਂ ਨਹੀਂ, ਤੁਹਾਡੇ ਵਿੱਚ ਮੈਂ ਦੱਸਦਾ, ਅੱਜ ਸ਼ਹਿਰ ਦੇ ਵਿੱਚ ਚਾਰ ਸੌ ਉਨਾਸੀ ਚੱਲਦੀ ਹੈ, ਸਿਰਫ ਇਹਨਾਂ ਨੂੰ ਸੀਟੀਵੀ ਆਂਦਾ, ਸਿਰਫ ਇਹਨਾਂ ਨੂੰ ਸੀਟੀਵੀ ਦਿਖਦਾ, ਹੋਰ ਕੁਝ ਨਹੀਂ ਦਿਖਦਾ।
ਇੱਕ ਮਿੰਟ, ਇੱਕ ਮਿੰਟ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ। ਓਏ ਤੁਹਾਡੀ ਕਮਲ ਜੀ, ਆਪਾਂ ਰੌਲਾ ਨਹੀਂ ਪਾਉਣਾ।
ਸਿਰਫ ਇਹਨਾਂ ਨੂੰ ਸੀਟੀਵੀ ਦਿਖਦਾ, ਹੋਰ ਕੁਝ ਨਹੀਂ ਦਿਖਦਾ। ਚਾਰ ਸੌ ਉਨਾਸੀ ਸ਼ਹਿਰ ਡਾਈਂਗ ਹੋਰ ਚੱਲਦੀ, ਉਹ ਨਹੀਂ ਦਿਖਦੀ ਇਹਨਾਂ ਨੂੰ। ਉਹ ਰਿਸ਼ਤੇਦਾਰ ਆ ਇਹਨਾਂ ਦੇ, ਉਹ ਇਹਨਾਂ ਦੇ ਰਿਸ਼ਤੇਦਾਰ ਹੈ,
ਇੱਧਰ ਕਰਿਓ, ਇੱਧਰ ਕਰਿਓ ਜੇ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਗੱਲ ਸੁਣ ਲੈ, ਤੂੰ ਬੋਲਣ ਵਾਲਾ।
ਉਹ ਰਿਸ਼ਤੇਦਾਰ ਆ ਸਾਰੇ ਇਹਨਾਂ ਦੇ।
ਇੱਕ ਮਿੰਟ ਦੱਸਿਓ ਜੇ, ਤੁਹਾਨੂੰ ਉਹਨੇ ਬਲੈਕਮੇਲਿੰਗ ਲਈ ਫੋਨ ਕੀਤਾ ਸੀ?
ਭਾਜੀ, ਚਾਰ ਸੌ ਇੰਡਸਟਰੀ ਸ਼ਹਿਰ ਚੱਲਦੀ, ਮੇਰੀ ਗੱਲ ਦਾ ਜਵਾਬ ਦੇ ਦਿਓ ਮਾਨ ਸਾਹਿਬ। ਚਾਰ ਸੌ ਇੰਡਸਟਰੀ
ਪਹਿਲਾਂ ਮੇਰੀ ਗੱਲ, ਮੈਂ ਦੇਊਂਗਾ, ਮੈਂ ਦੇਊਂਗਾ, ਪਹਿਲਾਂ ਜਵਾਬ ਦੱਸ। ਤੈਨੂੰ ਲੱਖੇ ਸਿਧਾਣੇ ਨੇ ਬਲੈਕਮੇਲਿੰਗ ਲਈ ਫੋਨ ਕੀਤਾ ਸੀ?
ਭਾਜੀ, ਫੋਨ ਦਿਖਦਾ ਪਿਆ, ਰੋਜ਼ ਤੰਗ ਕਰਦਾ ਤੁਸੀਂ। ਸਿਰਫ ਨੌ ਕਰੋੜ ਲੀਟਰ ਪਾਣੀ, ਨੌ ਕਰੋੜ ਲੀਟਰ ਪਾਣੀ, ਨੌ ਕਰੋੜ ਲੀਟਰ ਪਾਣੀ, ਹੋਰ ਪਾਣੀ ਸ਼ਹਿਰ ਦਾ ਬੰਦਾ, ਨੌ ਜ਼ਿਲ੍ਹਿਆਂ ਦਾ ਪਾਣੀ ਬੰਦਾ ਹੈ, ਬੱਦੀ ਦਾ ਪਾਣੀ ਬੰਦਾ ਇਹ ਚ।
ਸੁਣ ਲਈ ਗੱਲ ਆ, ਸੁਣ ਲਈ ਤੇ ਨਹੀਂਗਾ ਆ ਆ ਪੰਜ ਕਰੋੜ ਲੀਟਰ ਨਹੀਂਗਾ। ਆਰਾਮ ਨਾਲ, ਆਰਾਮ ਨਾਲ ਦੱਸ, ਆਰਾਮ ਨਾਲ, ਕਾਲੀ ਕਾਲੀ ਨਾ ਕਰੋ।
ਤੁਹਾਨੂੰ ਬੱਦੀ ਦਾ ਕਿਉਂ ਇਤਰਾਜ਼ ਨਹੀਂ? ਬੱਦੀ ਦਾ ਤੁਹਾਨੂੰ ਕਿਉਂ ਇਤਰਾਜ਼ ਨਹੀਂ ਜੀ?
ਆ ਪੰਜ ਕਰੋੜ ਲੀਟਰ ਹੈ ਕਿ ਓਏ ਅਸੀਂ ਸਾਰੇ ਜਾਣੇ ਆ, ਸੁਣ ਲੈ ਗੱਲ, ਜਿੱਥੇ ਡਾਈਂਗ ਆ ਨਾ ਪਿੰਗਲਾੜੇ ਕੋਲੇ, ਉੱਥੇ ਵੀ ਗਏ ਆ ਅਸੀਂ, ਸਾਰੇ ਪੰਜਾਬ 'ਚ ਜਾਂਦੇ ਆ।
ਚੱਲੀਏ, ਹੂੰ ਜਾਣਾ ਚਾਹੀਦਾ ਸਾਨੂੰ। ਇਸੇ ਤੁਹਾਨੂੰ ਤੁਹਾਨੂੰ ਇਹਦੇ ਨਾਲ ਹੀ ਪ੍ਰੋਬਲਮ ਹੈ, ਹੋਰ ਕਿਤੇ ਡਾਈਂਗ ਇੰਡਸਟਰੀ ਨਾਲ ਪ੍ਰੋਬਲਮ ਨਹੀਂ ਹੈਗੀ।
ਤੁਸੀਂ ਇੱਥੋਂ ਔਰ ਉਹ ਤੁਸੀਂ ਕਿਉਂ ਇਹ ਇਹ ਪਤਾ ਕਿਉਂ ਨਹੀਂ ਜਾਂਦੇ? ਕਿਉਂਕਿ ਪੰਜਾਬ ਨੂੰ ਮਾਰ ਰਹੇ ਨੇ।
ਟੈਸਟਿੰਗ ਕਰਾਓ, ਟੈਸਟ ਹੁਣੀ ਲਾਈਵ ਟੈਸਟ ਕਰਾਓ, ਹੁਣੀ ਟੈਸਟਿੰਗ ਕਰਾਓ।
ਇੱਕ ਮਿੰਟ, ਇਹ ਗੱਲ ਦੱਸੋ, ਇੱਕ ਮਿੰਟ।
ਮੈਂ ਮੀਡੀਆ ਸਾਹਮਣੇ ਕਹਿੰਦਾ, ਹੁਣੀ ਲੈਬ ਮੰਗਾਓ, ਹੁਣੀ ਪੋਲੂਸ਼ਨ ਪ੍ਰੋਬਲਮ ਸਾਰੇ ਦਾ ਲਾਈਵ ਟੈਸਟ ਕਰਾਓ ਹੁਣੀ।
ਓਏ ਤੁਹਾਨੂੰ ਤੂੰ ਮੈਨੂੰ ਬਲੈਕਮੇਲ ਇਹਨਾਂ ਨੇ ਦੱਸਿਆ, ਬਲੈਕਮੇਲਿੰਗ ਵਾਲੀ ਗੱਲ ਦੱਸ, ਕਿੱਥੇ ਫੋਨ ਆਇਆ ਤੈਨੂੰ?
ਬਿਲਕੁਲ ਹਜ਼ਾਰ ਪਰਸੈਂਟ ਬਲੈਕ ਮੇਲਰ ਹੈ, ਹਜ਼ਾਰ ਪਰਸੈਂਟ ਬਲੈਕ ਮੇਲਰ ਹੈ।
ਓਏ ਦੱਸ ਤਾਂ ਦੇ,
ਮਤਲਬ ਹੀ ਇਹਦਾ, ਮਤਲਬ ਹੀ ਉਹਦਾ ਕੀ ਹੈ ਫਿਰ ਇੱਕ ਬੰਦੇ ਨੂੰ ਤੰਗ ਕਰਨਾ? ਮਤਲਬ ਹੀ ਕੀ ਹੈ ਉਹਦਾ ਫਿਰ?
ਦੱਸੋ ਵੀ ਕਿਹੜੇ ਇੱਕ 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 ਬੰਦਾ ਕਿਹੜਾ?
ਚਾਰ ਸੌ ਢਾਈ ਦਾ ਨਾਮ ਤੁਸੀਂ ਕਿਉਂ ਨਹੀਂ ਲੈਂਦੇ? ਤੁਸੀਂ ਚਾਰ ਸੌ ਢਾਈ ਦਾ ਨਾਮ ਕਿਉਂ ਨਹੀਂ ਲੈਂਦੇ?
ਹੁਣ ਵੇਖ ਲਿਆ, ਆ ਵੇਖ ਲਿਆ।
ਪੰਜਾਬ 'ਚ ਪੂਰੀ ਡਾਈਂਗ ਇੰਡਸਟਰੀ ਚੱਲਦੀ, ਉਹਦਾ ਨਾਂ ਕਿਉਂ ਨਹੀਂ ਲੈਂਦੇ?
ਇਹ ਆਂਦੇ ਇਹ ਕਿ ਇਹ
ਤੁਹਾਨੂੰ ਜਲੰਧਰ ਦੀ ਇੰਡਸਟਰੀ ਕਿਉਂ ਨਹੀਂ ਦਿਖਦੀ? ਤੁਹਾਨੂੰ ਅੰਮ੍ਰਿਤਸਰ ਦੀ ਕਿਉਂ ਨਹੀਂ ਦਿਖਦੀ? ਤੁਹਾਨੂੰ ਲੁਧਿਆਣੇ ਦੀ ਕਿਉਂ ਦਿਖਦੀ ਹੈ?
ਓਏ ਅਸੀਂ ਅੰਮ੍ਰਿਤਸਰ ਜਾ ਕੇ ਆਏ ਆ, ਅਸੀਂ ਜਾ ਕੇ ਆਏ ਆ।
ਤੁਹਾਨੂੰ ਲੁਧਿਆਣੇ ਦੀ ਕਿਉਂ ਨਹੀਂ ਦਿਖਦੀ? ਸਿਰਫ ਤੁਹਾਨੂੰ ਇੱਕੋ ਸੀਟੀਵੀ ਕਿਉਂ ਦਿਖਦਾ ਹੈ? ਸ਼ਰੇਆਮ ਬਲੈਕ ਮੇਲਰ, ਸ਼ਰੇਆਮ ਬਲੈਕ ਲੱਖਾ ਸਿਧਾਣਾ ਬਲੈਕ ਮੇਲਰ ਮੁਰਦਾਬਾਦ, ਮੁਰਦਾਬਾਦ।
ਚੱਲ ਪਰ ਇੱਧਰ ਇੱਧਰ ਕਰਿਓ ਜੇ। ਆ ਮੈਂ ਐਸਐਸਪੀ ਨੂੰ ਪੁੱਛਣਾ ਚਾਹਣਾ ਇੱਕ ਮਿੰਟ ਯਾਰ, ਇੱਕ ਮਿੰਟ, ਇੱਕ ਮਿੰਟ ਖੈਰਾ ਜੀ, ਆ ਖੈਰਾ ਜੀ, ਇੱਕ ਮਿੰਟ। ਆ ਅਸੀਂ ਐਸਐਸਪੀ ਨੂੰ ਐਸਐਸਪੀ ਨੂੰ ਪੁੱਛਣਾ ਚਾਹੁੰਦੇ ਆ ਕਿ ਅਸੀਂ ਇੱਥੋਂ ਦਾ ਕਾਲਿੰਗ ਟਾਈਮ ਦਿੱਤਾ ਹੀ ਪ੍ਰੈਸ ਦਾ, ਤੁਹਾਨੂੰ ਅਸੀਂ ਸੱਦਿਆ, ਇਹ ਗੁੰਡੇ ਬਣ ਕੇ ਕਿਉਂ ਆਏ ਆ ਇੱਥੇ?
ਬਿਲਕੁਲ ਕਰੇ ਭਾਈ ਸਾਹਿਬ, ਤੁਸੀਂ ਤੁਸੀਂ ਬੱਸਾਂ ਨੇ ਬਜਰੀ ਕਿਉਂ ਪਾਈ ਤੁਸੀਂ?
ਇਹ ਗੁੰਡੇ ਬਣ ਕੇ ਕਿਉਂ ਆਏ ਆ?
ਚੁੱਕ ਰਾਤ ਨੂੰ ਚਾਰ ਵਜੇ ਬਜਰੀ ਕਿਉਂ ਪਾਈ?
ਲਾ ਲਾ ਐਂਡ order.
ਪੁਲਿਸ ਕੋਲ ਐਫ I R ਦਰਜ ਹੈ, ਐਫ I R ਦਰਜ ਹੈ ਬਜਰੀ ਦੀ।
ਓਏ ਓਏ, ਦੂਜਾ ਬੰਦਾ ਆ ਵਿੱਚ ਬੋਲ ਰਿਹਾ ਗੁੰਡਾ ਬਣ ਕੇ।
ਬਜਰੀ ਕਿਉਂ ਪਾਈ? ਬਜਰੀ ਕਿਉਂ ਪਾਈ? ਤੁਸੀਂ ਵੀ ਨਾਲ ਸੀਗਾ ਮਾਨ ਸਾਹਿਬ, ਤੁਸੀਂ ਵੀ ਨਾਲ ਸੀ, ਮੇਰੇ ਕੋਲ ਫੋਟੋ ਹੈਗੀ ਆ, ਫੋਟੋ ਦਿਖਾ ਕਾਕਾ, ਫੋਟੋ ਕੱਢ ਓਏ, ਫੋਟੋਆਂ ਕੱਢ ਸਾਰੀਆਂ।
ਜਦੋਂ ਜਦੋਂ ਕੋਈ ਬੰਦਾ, ਅਸੀਂ ਪ੍ਰੈਸ ਅਸੀਂ ਪ੍ਰੈਸ ਸੱਦੀ ਹੈ, ਅਸੀਂ ਕਿਹਾ ਲੈ ਵੀ ਲਾਅ ਐਂਡ ਆਰਡਰ ਸਾਡੇ ਉਲਟ ਪੈਂਦੇ, ਪੁਲਿਸ ਸਾਨੂੰ ਘਰਾਂ ਚੋਂ ਫੜਦੀ ਹੈ ਕਿ ਜੀ ਇਹ ਲਾਅ ਐਂਡ ਆਰਡਰ ਖਰਾਬ ਕਰਦੇ ਆ, ਆਹੀ ਆਂਦੇ ਆ ਨਾ। ਆ ਦੱਸੋ ਕੀ ਹੋ ਰਿਹਾ? ਫਿਰ ਮੈਂ ਅਸੀਂ ਸਾਰੇ ਬੰਦਿਆਂ ਨੂੰ ਚੁੱਪ ਕਰਾਇਆ, ਖੜ ਜਾ ਯਾਰ, ਚੁੱਪ ਕਰਾਇਆ।
ਭਾਜੀ
ਚੁੱਪ ਕਰਾ ਕੇ ਮੈਂ ਕਿਹਾ ਆਪਾਂ ਲੌਜੀਕਲ ਗੱਲ ਕਰਦੇ ਆਂ। ਆਹੀ ਕਿਹਾ ਤੁਹਾਡੇ ਸਾਹਮਣੇ, ਆਹ ਲੌਜੀਕਲ ਗੱਲ ਦਾ ਤਰੀਕਾ, ਆਹ ਲੌਜੀਕਲ ਦਾ।
ਲਾ ਆਰਡਰ ਦੀ ਗੱਲ ਕਰਦਾ ਜੀ। ਰਾਤ ਨੂੰ ਆ ਕੇ ਰਾਤ ਨੂੰ ਆ ਕੇ ਬੋਥੇ ਬੋਰੀਆਂ ਪਾਈਆਂ ਸੀਮੈਂਟ ਦੇ ਕੰਕਰੀਟ, ਪੰਜ ਸੌ ਬੋਰੀ ਪਾਈ। ਸੁਣੋ ਮੇਰੀ ਗੱਲ,
ਐਸੇ ਸਵਾਲ ਦਾ ਜਵਾਬ ਲੈਂਦੇ
ਸੁਣ ਲਓ,
ਪੰਜ ਸੌ ਬੋਰੀ ਪਾਈ,
ਆ ਅਮਿਤੋਜ ਮਾਨ
ਸੁਣ ਲਓ ਗੱਲ, ਸੁਣ ਲਓ।
ਕਿਉਂ ਪਾਈ ਰਾਤ ਨੂੰ ਆ ਕੇ ਚੋਰੀ?
ਜੀ, ਇੱਕ
ਓਏ ਅਸੀਂ ਤਾਂ ਪ੍ਰੈਸ ਕਾਨਫਰੰਸ
ਨਾ
ਅਮਿਤੋਜ ਮਾਨ ਜੀ,
ਕਰਕੇ ਕਿਹਾ
ਨਾ ਨਾ ਨਾ, ਇਹਨਾਂ ਦਾ
ਇਹਨਾਂ ਦਾ ਕਹਿਣਾ ਹੈ,
ਅਸੀਂ ਰਿਹਰਸਲ ਕੀਤੀ ਹੈ,
ਇੱਕ ਮਿੰਟ ਭਾਈ ਸਾਹਿਬ, ਇੱਕ ਮਿੰਟ, ਇੱਕ
ਇਹਨਾਂ ਇੱਕ ਮਿੰਟ, ਇੱਕ ਮਿੰਟ,
ਅਸੀਂ ਤਾਂ ਕਿਹਾ।
ਮੈਂ ਪੂਰੀ ਪੂਰੀ ਕਰਨ ਦਿਓ, ਪੂਰੀ ਕਰਨ।
ਤੁਹਾਡੀ ਤੁਹਾਡੀ ਗੱਲ ਦਾ ਜਵਾਬ ਲੈਣ ਲੱਗਾ ਮੈਂ ਕਿ ਅਮਿਤੋਜ ਮਾਨ ਜੀ ਇਹ ਕਹਿੰਦੇ ਨੇ ਕਿ ਰਾਤ ਨੂੰ ਆ ਕੇ ਬੋਰੀਆਂ ਪਾ ਕੇ ਬੰਦ ਕਰ ਜਾਂਦੇ ਨੇ।
ਹਾਂ, ਲਓ ਲਓ ਲਓ।
ਤੁਸੀਂ ਅੱਜ ਕੀ
ਸੁਣੋ ਗੱਲ, ਸੁਣ ਲਓ
ਉਹਨਾਂ
ਬੋਰੀਆਂ ਪਾਣ ਆਏ ਸੀ?
ਗੱਲ, ਸੁਣ ਲਓ ਗੱਲ।
ਨੇ ਪ੍ਰੈਸ ਨੋਟ ਦਿੱਤਾ ਵੀ ਅਸੀਂ ਰਿਹਰਸਲ ਕਰ ਲਈ ਹੈ। ਅਮਿਤੋਜ ਮਾਨ ਜੀ ਦਾ ਬਿਆਨ ਸੀ,
ਓਏ ਸੁਣ ਲਓ, ਓਏ ਸੁਣ ਲਓ, ਮੈਂ ਤਾਂ ਜਿਹੜੀ ਗੱਲ, ਓਏ ਬਸ ਸੁਣ
ਅਮਿਤੋਜ ਮਾਨ ਦੀ ਬਹਿਸ ਸੀਗੀ, ਅਸੀਂ ਕਿਉਂ ਰਾਖੀ ਨਾ ਕਰੀਏ?
ਨਹੀਂ, ਤੁਸੀਂ ਕੀ ਤੁਸੀਂ ਅੱਜ ਬੋਰੀ ਕੀ ਤੁਸੀਂ ਅੱਜ ਬੋਰੀਆਂ ਪਾਣ ਆਏ ਸੀ?
ਯਾਰ, ਗੱਲ ਬੋਲੀ ਜਾਂਦਾ ਪਤੰਦਰ। ਹੁਣ ਮੈਨੂੰ ਤਾਂ ਇੱਕ ਨਹੀਂ, ਸੁਣ ਲਓ ਦੋਨੇ ਸਾਰਾ ਦਾ।
ਪਾਈਆਂ ਪਾਈਆਂ ਪਾਈਆਂ,
ਓ ਯਾਰ ਖੜ ਜਾ ਤੂੰ,
ਚਲੋ ਇੱਕ ਜਵਾਬ ਲੈਣ ਦਿਓ, ਜਵਾਬ ਲੈਣ ਦਿਓ,
ਐਫ I R ਵੀ ਹੈਗੀ ਹੈ।
ਦਸ ਯਾਰ ਬੋਲੀ ਜਾਂਦਾ ਹੈ, ਬੋਲੀ ਕਿਉਂ ਜਾਂਦਾ ਪਤੰਦਰਾ?
ਅੱਜ ਦਾ ਜਵਾਬ ਲੈ ਲੈਣ ਦਿਓ, ਅੱਜ ਕਰਨ ਕੀ ਆਏ ਨੇ?
ਮੈਨੂੰ ਬੋਲ ਲੈਂਦੇ, ਮੈਂ ਝੂਠ ਬੋਲਿਆ ਤਾਂ ਕਹਿ ਦੀ। ਪ੍ਰਿੰਸ ਕਰਕੇ ਕਿਹਾ ਕਿ ਅਸੀਂ ਰਿਹਰਸਲ ਕੀਤੀ ਹੈ, ਬੰਦ ਨਹੀਂ ਕੀਤਾ। ਬੰਦ ਕਰਨ ਦੀ ਰਿਹਰਸਲ ਕੀਤੀ ਤੇ ਬੰਦ ਕਰਨ ਦਾ ਟਾਈਮ ਦਿੱਤਾ ਸੀ ਤਿੰਨ ਦਸੰਬਰ।
ਬੋਰੀਆਂ ਪਾ ਕੇ ਬੋਰੀਆਂ ਪਾ ਕੇ ਬੰਦ ਕੀਤਾ।
ਓਏ ਖੜ ਜਾ, ਤੇ ਰਿਹਰਸਲ ਕਿਵੇਂ ਹੁੰਦੀ ਆ ਹੁਣ ਦੱਸੋ, ਰਿਹਰਸਲ ਕਿਵੇਂ?
ਕੰਕਰੀਟ ਦੀਆਂ ਬੋਰੀਆਂ ਕਿਉਂ ਪਾਈਆਂ ਫਿਰ? ਕੰਕਰੀਟ ਦੀਆਂ ਬੋਰੀਆਂ ਕਿਉਂ ਪਾਈਆਂ ਫਿਰ?
ਓਏ ਮੈਂ ਦੱਸ ਰਿਹਾ, ਓਏ ਸੁਣ ਲਾ
ਤੁਹਾਡੇ ਕੋਲ ਕੀ ਅਧਿਕਾਰ ਹੈ ਕੰਕਰੀਟ ਦੀਆਂ ਬੋਰੀਆਂ ਪਾਉਣ ਦਾ? ਤੁਹਾਡੇ ਕੋਲ ਕੀ ਅਧਿਕਾਰ ਆ ਅਮਿਤੋਜ ਮਾਨ ਦੀ ਬੋਰੀਆਂ ਪਾਉਣ ਦਾ? ਦੱਸੋ ਮੈਨੂੰ, ਤੁਹਾਡੇ ਕੋਲ ਅਧਿਕਾਰ ਹੈ ਕੋਈ?
ਹੁਣ, ਦੱਸ ਦੱਸੋ ਹੁਣ। ਆ ਆ ਵਪਾਰੀਆਂ ਵਾਲੀ ਜ਼ੁਬਾਨ ਹੈ ਆ ਵਪਾਰੀਆਂ।
ਤੁਹਾਡੇ ਕੋਲ ਅਧਿਕਾਰ ਹੈ ਕੋਈ ਬੋਰੀਆਂ ਪਾਉਣ ਦਾ?
ਓਏ ਅਸੀਂ ਤਾਂ ਕਿਹਾ, ਇੱਕ ਮਿੰਟ ਗੱਲ ਸੁਣੋ ਜੇ, ਮੈਂ ਤਾਂ ਕਿਹਾ ਕਿ ਅਸੀਂ ਕਿਹਾ, ਮੈਂ ਮੁੱਕਰ ਰਿਹਾ, ਅਸੀਂ ਤਾਂ ਪ੍ਰੈਸ ਕਾਨਫਰੰਸ ਅਗਲੇ ਦਿਨ ਕਰਕੇ ਕਿਹਾ ਕਿ ਅਸੀਂ ਰਿਹਰਸਲ ਕੀਤੀ ਹੈ।
ਮੈਂ ਐਫ I R ਹੋਈ ਹੈ, ਸਪੈਸ਼ਲ ਐਫ I R, ਗੱਡੀ ਨੰਬਰ ਆਇਆ।
ਹੁਣ ਇਹ ਦੱਸਣਗੇ ਕਿ ਆ ਜਿਹੜਾ ਗੈਰ
ਤੁਹਾਡੇ ਕੋਲ ਕੀ ਰਾਈਟ ਸੀ ਅਮਿਤੋਜ ਮਾਨ ਜੀ ਬੋਰੀਆਂ ਪਾਉਣ ਦਾ?
ਤੁਸੀਂ ਲੱਖੇ ਵਾਲੀ ਗੱਲ ਦਾ।
ਤੁਹਾਡੇ ਘਰ ਦੀ ਸੀਵਰੇਜ ਪਾਣੀ ਕੋ ਬੋਰੀ ਪਾ ਜਾਵੇ, ਕਿੱਦਾਂ ਲੱਗੂਗਾ ਤੁਹਾਨੂੰ?
ਅੱਛਾ ਇੱਕ ਦੱਸਿਓ ਜੇ, ਹੁਣ ਇਹ ਤੂੰ ਤੂੰ ਬੋਲ ਰਿਹਾ ਕਿ ਮੈਨੂੰ ਸੁਣ ਰਿਹਾ?
ਤੁਸੀਂ ਰਾਤ ਨੂੰ ਕਿਉਂ ਪਾਈਆਂ? ਦਿਨੇ ਪਾਣ ਆਂਦੇ, ਚੋਰੀ ਕਿਉਂ ਕੀਤੀ? ਮੈਂ ਮੈਂ ਜਵਾਬ ਰਿਹਾ ਤੁਹਾਨੂੰ ਗੱਲ ਦਾ।
ਨਹੀਂ ਨਹੀਂ, ਹੁਣ ਮੈਨੂੰ ਜਵਾਬ ਦੇ ਲਾ, ਦੇ ਲਾ।
ਹਾਂ, ਤੁਸੀਂ ਤੁਸੀਂ ਪਾਈਆਂ ਨਾ ਬੋਰੀਆਂ?
ਨਹੀਂ ਯਾਰ, ਇਹ ਬੰਦਾ ਕਮਲਾ ਹੋ ਗਿਆ, ਮੈਂ ਹੁਣੇ ਤਾਂ ਕਹਿ ਕੇ ਹਟਿਆ।
ਤੁਸੀਂ ਬੋਰੀਆਂ ਪਾਈਆਂ?
ਹੁਣ ਤੂੰ ਮੇਰੀ ਗੱਲ ਦਾ ਜਵਾਬ ਦੇ, ਜਿਹੜਾ ਤੂੰ ਲੱਖੇ ਦੇ ਬਾਰੇ ਕਿਹਾ।
ਬਿਲਕੁਲ
ਹੁਣ ਮੈਨੂੰ ਇਹ ਦੱਸ, ਤੁਹਾਡੇ ਚੋਂ ਕਿਹਨੂੰ ਲੱਖੇ ਦਾ ਫੋਨ ਆਇਆ ਤੇ ਫੋਨ ਰਿਕਾਰਡ ਵੀ ਹੋਊਗਾ?
ਭਾਜੀ, ਦੋ ਮੈਂ ਗੱਲ ਕਰਦਾ, ਪੰਜ ਸੌ ਉਨਾਸੀ ਸ਼ਹਿਰ 'ਚ ਹੈ, ਪੰਜ ਸੌ ਉਨਾਸੀ ਸ਼ਹਿਰ 'ਚ ਹੈ, ਹਜ਼ਾਰ ਪੰਦਰਾਂ ਸੌ ਉਨਾਸੀ ਪੰਜਾਬ 'ਚ ਹੈ, ਸਿਰਫ ਇਹਨੂੰ ਨੌਂ ਕਰੋੜ ਲੀਟਰ ਪਾਣੀ ਦਿਖਦਾ ਲੱਖੇ ਨੂੰ ਤਾਂ ਅਮਿਤੋਜ ਮਾਨ ਨੂੰ, ਹੋਰ ਕਿਸੇ ਨੂੰ ਦਿਖਦਾ ਨਹੀਂ ਕੋਈ, ਹੋਰ ਦਿਖਦਾ ਨਹੀਂ ਕੋਈ।
ਮੈਨੂੰ ਇਹ ਗੱਲ ਦਾ ਸਿੱਧਾ ਜਵਾਬ ਲਿਓ ਜੇ ਕੋਲੋਂ। ਹੁਣ ਸੁਣ ਲਿਓ ਜੇ ਗੱਲ।
ਫਿਰ ਇਹਦਾ ਮਤਲਬ ਬਲੈਕਮੇਲਿੰਗ ਹੀ ਹੁੰਦੀ ਹੈ,
ਓਏ ਅੱਛਾ ਅੱਛਾ, ਕੀ ਨਾਂ ਕੀ ਹੈ ਇਹਨਾਂ ਦਾ?
ਤੁਹਾਡੇ ਵੱਲੋਂ ਲੱਖਾ ਸਿਧਾਣਾ ਨੂੰ ਬਲੈਕਮੇਲਰ ਕਿਹਾ ਜਾਂਦਾ ਹੈ, ਤਾਂ ਕੀ ਬਲੈਕ
ਬਿਲਕੁਲ ਹੈ, ਅੱਜ ਬਠਿੰਡਾ ਹੈ, ਬਠਿੰਡਾ ਜਿੰਨੇ ਹਸਪੀਟਲ ਹੈ, ਜਿੰਨੇ ਸਾਰਾ ਕੁਝ ਹੈ, ਜਿੰਨੇ ਜਿੰਨੇ ਹਸਪੀਟਲ ਹੈ, ਸਾਰਾ ਦਾ ਮਹੀਨਾ ਲੈਂਦਾ ਹੈ।
ਮੈਂ ਸਰ ਚੌਹਾਨ, ਉਹ ਚੌਹਾਨ ਸਾਹਿਬ, ਉਹ ਡਿੱਗ ਨਾ ਪਾਈ ਪਤੰਦਰਾ।
ਅਸੀਂ ਮਹੀਨਾ ਨਹੀਂ ਦੇਣਾ, ਸਾਡੀ ਜੁੱਤੀ ਕਾਇਮ ਹੈ।
ਕੀ ਲੱਖਾ ਸਿਧਾਣਾ ਮਹੀਨਾ
ਦੇਖੋ, ਗੱਲ ਸੁਣ ਲਓ।
ਅਸੀਂ ਨਹੀਂ ਦਿੰਦੇ, ਅਸੀਂ ਨਹੀਂ
ਲੈਂਦਾ?
ਓ ਯਾਰ, ਕਿਉਂ ਐਵੇਂ
ਦੇਣਾ ਮਹੀਨਾ।
ਮਹੀਨਾ ਲੈਣ ਦਾ ਕੋਈ ਸਬੂਤ?
ਲੈਂਦਾ ਮਹੀਨਾ,
ਇਹਨਾਂ ਦੇ ਵੱਲੋਂ
ਇਹ ਕਹੀ ਜਾਂਦਾ, ਸੁਣੀ ਜਾਂਦਾ।
ਹਰ ਹਸਪੀਟਲ ਮਹੀਨਾ ਲੈਂਦਾ, ਹਰ ਹਸਪੀਟਲ ਮਹੀਨਾ ਲੈਂਦਾ।
ਇੱਕ ਮਿੰਟ, ਗੱਲ ਸੁਣ ਲਓ ਮੇਰੀ। ਆਪ ਇੱਕ ਮਿੰਟ ਖੋਲ, ਸਬੂਤ ਹੈ, ਪੁੱਛੋ ਇਹਨਾਂ ਕੋਲ
ਸਬੂਤ ਦੋਗੇ?
ਬਿਲਕੁਲ ਸਬੂਤ ਦੇ ਦਾਂਗੇ, ਸਬੂਤ ਵੀ ਦੇ ਦਾਂਗੇ, ਦੇ ਦਾਂਗੇ ਸਬੂਤ ਵੀ।
ਦਿਓ ਫਿਰ।
ਸਬੂਤ ਦੇ ਦਿਓ, ਸਬੂਤ ਦੇ।
ਬਠਿੰਡੇ ਜਾਊਂਗਾ, ਲੈ ਕੇ ਦਊਂਗਾ ਸਬੂਤ।
ਆ ਗਲਾਸ ਤਾਂ ਚੱਕੀ ਫਿਰਦਾ, ਕੱਢ ਕੱਢ ਸਬੂਤ।
ਸਾਹਮ- ਸਾਹਮਣੇ ਸਬੂਤ ਹੈ। ਇੱਕ ਨੌਂ ਕਰੋੜ ਲੀਟਰ ਪਾਣੀ ਦਿਖਦਾ, ਹੋਰ ਪਾਣੀ ਨਹੀਂ ਦਿਖਦਾ।
ਹੁਣ ਇਸ ਬੰਦੇ ਤੇ ਇਸ
ਭਾਈ ਜੀ, ਸਬੂਤ ਤਾਂ ਦਿਓ ਨਾ।
ਇੱਕ ਨੌਂ ਕਰੋੜ ਲੀਟਰ ਪਾਣੀ ਦਾ, ਹੋਰ ਨਹੀਂ
ਇਸ ਬੰਦੇ
ਇਹ ਤਾਂ ਇਹ ਤਾਂ
ਦਿਖਦਾ।
ਤੇ ਮਾ- ਇਸ ਬੰਦੇ ਦਾ ਵੇਖ ਲਓ ਕੀ ਕਹਿ ਰਿਹਾ।
ਗੱਲ ਕਰਨੀ ਹੋ ਗਈ, ਆਵਾਜ਼ ਤਾਂ ਉੱਚੀ ਤੁਸੀਂ ਕਰ ਰਹੇ ਹੋ। ਸਰ, ਪਹਿਲਾਂ ਤੁਸੀਂ ਕਿਹਾ ਕਿ ਬਲੈਕਮੇਲਿੰਗ ਮੈਂ ਕਹਿੰਦਾ ਸਬੂਤ ਦੇ ਦਿਓ ਬਾਈ ਜੀ।
ਸਬੂਤ ਦੇਗਾ ਇੱਥੇ।
ਭਾਈ ਸਾਹਿਬ, ਪੰਜਾਬ ਦੇ ਵਿੱਚ ਹਜ਼ਾਰ ਡਾਈਂਗ ਇੰਡਸਟਰੀ ਹੈ, ਸਿਰਫ ਆਹ ਦੋ ਸੌ ਡਾਈਂਗ ਇੰਡਸਟਰੀ ਟਾਰਗੇਟ
ਸਬੂਤ ਦੇ ਦਿਓ, ਸਬੂਤ ਦੇ ਦਿਓ, ਤੁਹਾਡੇ ਕੋਲ ਕੋਈ ਸਬੂਤ ਹੈ?
ਸਿਰਫ ਸਿਰਫ ਆ ਦੋ ਆ ਦੋ ਹੁਣ ਮੈਂ ਦੇਣਾ, ਮੈਂ ਜਵਾਬ ਦਿੰਨਾ ਤੈਨੂੰ।
ਕਿਉਂ? ਦੋ ਸੌ ਟਾਰਗੇਟ ਕਿਉਂ? ਉਹਦਾ ਕੀ ਮਤਲਬ ਹੈ?
ਮੇਰੀ ਗੱਲ ਸੁਣੋ ਚੌਹਾਨ ਸਾਹਿਬ, ਚੌਹਾਨ ਸਾਹਿਬ, ਮੇਰੀ ਗੱਲ ਸੁਣੋ।
ਉਹਦਾ ਕੀ ਮਤਲਬ ਹੈ?
ਚੌਹਾਨ ਸਾਹਿਬ, ਗੱਲ ਸੁਣ ਲਓ।
ਅੱਗੇ ਨਾ ਹੋ ਜਾਓ ਮਾੜੇ ਜਿਹੇ,
ਉਹ ਕੋਈ ਗੱਲ ਨਹੀਂ, ਮੈਂ ਰੋਕਿਆ, ਮੈਂ ਡਿੱਗਣ ਨਹੀਂ ਦਿੰਦਾ, ਬੇਫਿਕਰ ਰਹੋ।
ਥੋੜਾ ਪਿੱਛੇ, ਥੋੜਾ ਪਿੱਛੇ, ਪਿੱਛੇ ਨਾ ਹੋ ਜਾਓ ਥੋੜਾ ਜਿਹਾ।
ਮੇਰੀ ਇੱਕ ਗੱਲ ਸੁਣੋ, ਮੈਂ ਤੁਹਾਨੂੰ ਦੱਸ ਰਿਹਾ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ। ਅਸੀਂ ਬੱਦੀ ਵਾਲੇ ਦੇ ਵੀ ਗਏ ਆ, ਮੇਰਾ ਫੇਸਬੁੱਕ ਵੀ ਪਰ ਕੋਈ ਚੈਨਲ ਵੇਖ ਲਓ। ਸੁਣ ਲਓ ਗੱਲ, ਅਸੀਂ ਅੰਮ੍ਰਿਤਸਰ ਵਾਲੇ ਤੇ ਵੀ ਗਏ ਆ, ਸਾਰੀਆਂ ਡਾਈਂਗ ਯੂਨਿਟ। ਔਰ ਸੇ ਤੁਹਾਨੂੰ ਹੋਰ ਦੱਸ ਦਿਆਂ, ਮੇਰੀ ਗੱਲ ਤਾਂ ਸਾਰੇ ਥਾਂ ਲਾਇਆ, ਓਏ ਲਾਇਆ, ਵੇਖ ਤਾਂ ਲਓ ਚੱਲ ਕੇ।
ਧਰਨਾ ਕਿਹਦੇ ਖਿਲਾਫ ਲਾਇਆ? ਧਰਨਾ ਕਿਹਦੇ ਖਿਲਾਫ ਲਾਇਆ?
ਮੈਂ ਉਹੀ ਤਾਂ ਕਹਿ ਰਿਹਾ। ਮੇਰੀ ਗੱਲ ਸੁਣ ਲਓ ਪਹਿਲਾਂ ਧਿਆਨ ਨਾਲ। ਅਸੀਂ ਕੱਲਾ ਤੁਹਾਡਾ ਨਹੀਂ, ਅਸੀਂ ਪੇਪਰ ਮਿਲ ਵਾਲਿਆਂ ਦੇ ਉਲਟ ਵੀ ਗਏ ਆ ਔਰ ਦੋ ਫੈਕਟਰੀਆਂ ਬੰਦ ਵੀ ਕਰਾਈਆਂ। ਇੱਕ ਗੱਲ ਸੁਣ ਲੈ, ਗੱਲ ਸੁਣ ਲਾ ਯਾਰ।
ਕਦੇ ਪੰਜਾਬ 'ਚ ਤੁਸੀਂ ਕਦੇ ਇੰਡਸਟਰੀ ਲਵਾਉਣ ਦੀ ਗੱਲ ਕੀਤੀ ਆ? ਬੰਦ ਕਰਾਉਣ ਦਾ ਠੇਕਾ ਲਿਆ ਤੁਸੀਂ? ਕਦੇ ਇੰਡਸਟਰੀ ਲਾਉਣ ਦੀ ਗੱਲ ਕੀਤੀ ਤੁਸੀਂ?
ਆ ਹੁਣ ਆ ਗਏ, ਆ ਬਦਲ ਗਏ, ਅਸੀਂ ਆਣੇ ਆ।
ਪੰਜਾਹ ਹਜ਼ਾਰ ਲੋਕਾਂ ਨੂੰ ਰੁਜ਼ਗਾਰ, ਲੱਖ ਲੋਕਾਂ ਨੂੰ ਰੁਜ਼ਗਾਰ ਦਿੰਦੇ ਅਸੀਂ, ਲੱਖ।
ਤੇ ਕਿੰਨੇ ਲੋਕਾਂ ਨੂੰ ਮਾਰ ਰਹੇ ਹੋ
ਸਾਡੇ ਕੋਲ ਲੱਖ ਬੰਦੇ ਆ, ਸਾਡੇ ਕੋਲ ਲੱਖ ਬੰਦੇ ਨੂੰ ਰੁਜ਼ਗਾਰ ਦਿੰਦੇ ਆ, ਲੱਖ ਬੰਦੇ ਨੂੰ।
ਯਾਰ? ਇਹਨੂੰ ਬੋਲ ਲੈਣ ਦੋ ਪਹਿਲਾਂ।
ਸੱਠ ਕਰੋੜ ਰੁਪਇਆ ਸਾਫ਼ ਕਰਨ ਦਾ ਲਾਉਂਦੇ ਆ ਪਾਣੀ। ਚਲੋ ਸਾਰਾ ਮੀਡੀਆ ਤੁਹਾਨੂੰ ਦਿਖਾਈਏ, ਬਾਣ ਸਾਹਿਬ, ਚਲੋ ਤੁਹਾਨੂੰ ਦਿਖਾਈਏ।
ਹੁਣ ਹੁਣ ਬੋਲਣਾ ਮੈਂ, ਹੁਣ ਹੁਣ ਸਾਹ ਲੈ ਲੈਣਾ।
ਅਠਾਰਾਂ ਕਿੱਲੇ ਚ ਪਲਾਂਟ ਲਾਇਆ ਹੈ। ਜਿਹੜੀ ਇੰਡਸਟਰੀ ਸਾਫ਼ ਕਰਦੀ ਹੈ ਪਾਣੀ, ਜਿਹੜੀ ਇੰਡਸਟਰੀ ਸਾਫ਼ ਕਰਦੀ ਹੈ ਉਹਨੂੰ ਟਾਰਗੇਟ ਆ, ਜਿਹੜੀ ਸਿੱਧਾ ਪਾਉਂਦੀ ਹੈ ਉਹਨਾਂ ਦੇ ਰਿਸ਼ਤੇਦਾਰ ਹੈ, ਉਹਨਾਂ ਦੇ ਰਿਸ਼ਤੇਦਾਰ ਹੈ।
ਅੱਛਾ, ਹੁਣ ਸਾਹ ਲੈ ਲਿਆ, ਹੁਣ ਚੁੱਪ, ਹੁਣ ਬੋਲਣਾ। ਹੁਣ ਦੱਸਿਓ ਜੇ ਜਿਹੜੀ ਇਹ ਗੱਲ ਕਹਿ ਰਿਹਾ। ਉਹ ਯਾਰ, ਐ ਨਾ ਕਰੋ, ਵਿੱਚ ਨਾ ਬੋਲੋ, ਸਾਡਾ ਕੋਈ ਬੰਦਾ ਬੋਲ ਰਿਹਾ, ਵਿੱਚ ਗੱਲ ਕਰਨ ਦਿਓ। ਜੇ ਆਪਾਂ ਗੱਲ ਖੜ ਗਏ ਆ, ਤੁਸੀਂ ਸਾਨੂੰ ਸੱਦੇ ਦਿੰਦੇ ਰਹੇ ਹੋਣਾ, ਅੱਜ ਖੜ ਗਏ ਤੇ ਗੱਲ ਕਰ ਲਓ। How you tell me?
ਚਲੋ ਪਾਓ ਤਾਂ ਸਹੀ।
ਸੱਦ ਲਈ ਇਹਨਾਂ ਨੂੰ।